ਵੈਸੇ ਤਾਂ ਤੁਸੀਂ ਨੇ ਵੀਡੀਓ ਦੇਖੀ ਹੋਣੀ ਆਪਣੀਆਂ ਸਾਰਿਆਂ ਨੇ ਜਿਹੜੇ ਆਪਣੇ ਕੋਲੇ ਆਏ ਹੋਣਗੇ, ਉਹਦੇ ਵਿੱਚ ਵੀ ਸਮਝਾਇਆ ਹੋਇਆ, ਸੇਮ ਹੀ ਆ। ਜਿਵੇਂ ਆਹ ਕੈਂਡਲ ਦਾ ਕੈਂਡਲ ਬਣਦੀ ਆ, ਇਹ ਕੈਂਡਲ ਨੂੰ ਦੇਖਣ ਨੂੰ ਇਹ ਮੰਨ ਲਓ ਹਥੌੜੇ ਦੀ ਤਰ੍ਹਾਂ ਲੱਗਦੀ ਆ, ਹੈਮਰ ਕਹਿ ਦਿੰਦੇ ਆਪਾਂ ਇਹਨੂੰ। ਹਰੇਕ ਕੈਂਡਲ ਦੀ ਆਪਣੀ ਵਿਸ਼ੇਸ਼ਤਾ, ਹਰੇਕ ਕੈਂਡਲ ਦਾ ਆਪਣਾ ਕੰਮ ਆ, ਅਲੱਗ-ਅਲੱਗ ਕੰਮ ਆ। ਮਤਲਬ ਉਹ ਆਪਾਂ ਜਿਵੇਂ ਜਿਵੇਂ ਕੈਂਡਲਾਂ ਬਾਰੇ ਗੱਲਬਾਤ ਕਰੀ ਜਾਵਾਂਗੇ, ਉਵੇਂ ਆਪਾਂ ਨੂੰ ਸਿੱਖਣ ਨੂੰ ਮਿਲੀ ਜਾਊਗਾ। ਜਦੋਂ ਇਸ ਤਰ੍ਹਾਂ ਦੀ ਕੈਂਡਲ ਬਣਦੀ ਆ, ਕਿਤੇ ਵੀ ਬਣਦੀ ਆ ਚਾਰਟ ਦੇ ਉੱਪਰ, ਚੱਲਦੀ ਮਾਰਕੀਟ ਦੇ ਵਿੱਚ ਦੇਖਾਂਗੇ ਆਪਾਂ ਜਾਂ ਫਿਰ ਬਾਅਦ ਦੇ ਵਿੱਚ ਤੁਸੀਂ ਬੈਕ ਟੈਸਟ ਕਰਕੇ ਦੇਖੋਗੇ, ਜਿਹੜੀ ਦੀ ਆ ਬਿੱਗ ਆ ਥੱਲੇ ਨੂੰ ਬਣੀ ਹੋਈ ਆ, ਡੰਡੀ ਜੀ ਬਣੀ ਹੋਈ ਆ, ਇਹ ਤੋਂ ਦੋ ਗੁਣਾ ਜਾਂ ਢਾਈ ਗੁਣਾ ਵੱਡੀ ਹੋਣੀ ਚਾਹੀਦੀ ਹੈ ਇਹਦੀ ਬਾਡੀ ਤੋਂ। ਆਹ ਵਾਲਾ ਹਿੱਸਾ ਹੁੰਦਾ ਜਿਹੜਾ, ਇਹ ਬਾਡੀ ਹੁੰਦਾਗਾ। ਜਿਹੜਾ ਵੀ ਆਹ ਹਿੱਸਾ ਹੁੰਦਾ ਵਿਚਾਲੇ ਵਾਲਾ ਠੋਸ ਜਿਹਾ ਹਿੱਸਾ ਹੁੰਦਾ, ਜਿਵੇਂ ਆਹ ਆਹ ਕਹਿ ਸਕਦੇ ਆਪਾਂ ਲਾਲ ਜਿਹਾ, ਇਹ ਇਹਦੀ ਬਾਡੀ ਹੁੰਦੀ ਆ ਕੈਂਡਲ ਦੀ। ਕੈਂਡਲ ਦਾ ਜਿਹੜਾ ਆਹ ਹੁੰਦੀ ਆ ਬਿੱਗ ਹੁੰਦੀ ਆ। ਜੇ ਤਹਾਂ ਨੂੰ ਬਣੀ ਹੋਵੇ ਤਾਂ ਤਹਾਂ ਵਾਲੀ ਹਾਈ ਸ਼ੈਡੋ ਵੀ ਕਹਿ ਦਿੰਦੇ ਨੇ ਇਹਨੂੰ, ਬਿੱਗ ਵੀ ਕਹਿ ਦਿੰਦੇ ਨੇ, ਆਪਦੇ ਹਿਸਾਬ ਨਾਲ ਤੁਸੀਂ ਜਿਵੇਂ ਮਰਜ਼ੀ ਸਮਝ ਸਕਦੇ ਹੋਗੇ, ਠੀਕ ਹੈ ਜੀ। ਤੇ ਜੇਕਰ ਬਿਲਕੁਲ ਸੇਮ ਇੱਥੋਂ ਇੰਨੀ ਹੀ ਕੈਂਡਲ ਬਣੀ ਹੋਈ ਆ, ਦੋ ਢਾਈ ਗੁਣਾ ਵੱਡੀ ਆ ਬਿੱਗ ਦੀ, ਤਾਂ ਇਹਨੂੰ ਆਪਾਂ ਹੈਮਰ ਕਹਿ ਦਿੰਦੇ ਆਂਗੇ। ਹੈਮਰ ਕੈਂਡਲ ਦਾ ਮਤਲਬ ਕੀ ਹੁੰਦਾ ਜੀ? ਕੈਂਡਲ ਕੱਲ ਅਸੀਂ ਨੇ ਜਿਵੇਂ ਗੱਲਬਾਤ ਕਰੀ ਸੀ, ਜਿੱਥੋਂ ਕੈਂਡਲ ਓਪਨ ਹੁੰਦੀ ਹੈ, ਇਹਦੇ ਤਿੰਨ ਹਿੱਸੇ ਹੁੰਦੇ ਨੇ ਕਿ ਓਪਨ, ਹਾਈ, ਲੋ, ਕਲੋਜ਼। ਜਿਵੇਂ ਵੀ ਲਾਉਂਦੀ ਹੈ ਮਾਰਕੀਟ, ਉਹ ਆਪਾਂ ਨੂੰ ਚਾਰਟ ਤੋਂ ਪਤਾ ਲੱਗਦਾਗਾ। ਜਿਵੇਂ ਹੁਣ ਆਪਾਂ ਕਿਸੇ ਵੀ ਕੈਂਡਲ ਦੇ ਉੱਪਰ ਆਪਣਾ ਇਹ ਕਰਸਰ ਖੜਾ ਲਾਂਗੇ, ਕਿਸੇ ਤੇ ਵੀ ਲਾ ਸਕਦੇ ਹੋ ਤੁਸੀਂ, ਸਿਰਫ ਇੱਕ ਸਮਝਾਉਣ ਦੇ ਲਈ। ਮੰਨ ਲਓ ਆਪਣਾ ਕਰਸਰ ਹੈ ਜਿਹੜਾ ਆਹ ਰੈੱਡ ਕੈਂਡਲ ਤੇ ਲੱਗ ਗਿਆ। ਰੈੱਡ ਕੈਂਡਲ ਤੇ ਲੱਗਣ ਤੋਂ ਬਾਅਦ ਉੱਪਰ ਤੁਸੀਂ ਦੇਖ ਸਕਦੇ ਹੋ ਓਪਨ, ਹਾਈ, ਲੋ, ਕਲੋਜ਼। ਇਹ ਦਿਖ ਰਿਹਾ ਜੀ ਸਾਰਿਆਂ ਨੂੰ? ਇਹ ਸਾਰਾ ਕੁਝ ਨਿਕਲ ਕੇ ਆ ਗਿਆ ਸਾਹਮਣੇ। ਮੈਂ ਤੁਹਾਨੂੰ ਪ੍ਰੋਪਰ ਹੈਮਰ ਤੇ ਲਾ ਕੇ ਦਿਖਾਉਣਾ ਕਿਸੇ ਤੇ, ਫਿਰ ਉਹਦੇ ਨਾਲ ਹੈਮਰ ਵਾਲੀ ਕਨਫਰਮੇਸ਼ਨ ਹੀ ਮਿਲ ਜੂਗੀ। ਮੰਨ ਲਓ ਹੁਣ ਆਹ ਬਣਿਆ ਹੋਇਆ ਹੈਮਰ ਜਿਹੜੇ ਤੇ ਆਪਣੇ ਖੜਾਈ ਆ ਕੈਂਡਲ, ਇਹ ਓਪਨ ਕਿੰਨੇ ਤੇ ਹੋਇਆ ਜੀ? ਜੇ ਤਾਂ ਕੈਂਡਲ ਬਣਦੀ ਹੈਗੀ ਗ੍ਰੀਨ, ਫਿਰ ਤਾਂ ਮਤਲਬ ਗ੍ਰੀਨ ਕੈਂਡਲ ਬੰਦ ਹੁੰਦੀ ਹੈਗੀ, ਤਾਂ ਉਹ ਥੱਲੇ ਤੋਂ ਓਪਨ ਹੁੰਦੀ ਹੁੰਦੀ ਆ। ਜੇ ਰੈੱਡ ਬਣਦੀ ਹੈ ਤਾਂ ਉਹ ਉੱਪਰ ਓਪਨ ਹੋ ਕੇ ਥੱਲੇ ਨੂੰ ਆਉਂਦੀ ਹੈ, ਤਾਂ ਉਹ ਰੈੱਡ ਬਣਦੀ ਹੁੰਦੀ ਹੈਗੀ। ਇਹ ਚੀਜ਼ ਦਾ ਧਿਆਨ ਚ ਰੱਖਿਓ। ਜਿਵੇਂ ਹੁਣ ਓਪਨ ਇਹਦਾ ਹੈਗਾਗਾ ਦੋ ਹਜ਼ਾਰ ਸੱਤ ਦਾ। ਚਲੋ ਉਹ ਪੁਆਇੰਟ ਜੀ ਆਪਾਂ ਹਜੇ ਤੁਸੀਂ ਉਦਾਹਰਨ ਦੇ ਤੌਰ ਤੇ ਸਮਝ ਰਹੇ ਹਾਂ ਆਪਾਂ। ਦੋ ਹਜ਼ਾਰ ਸੱਤ ਤੇ ਓਪਨ ਹੋਈ ਹੈਗੀ, ਉਹ ਲਿਖਤਾ ਇਹਨੂੰ ਮੈਂ। ਤੇ ਹਾਈ ਕਿੰਨੇ ਦਾ ਲਾਈ ਲਾ ਕੇ ਆਈਏ ਜੀ ਇਹ?
ਦੋ ਹਜ਼ਾਰ ਉਨਤਾਲੀ।
ਦੋ ਹਜ਼ਾਰ ਦੋ ਹਜ਼ਾਰ ਉਨਤਾਲੀ ਦਾ।
ਉਨਤਾਲੀ।
ਤੇ ਲੋ ਕਿੰਨੇ ਦਾ ਲਾ ਕੇ ਆਈਏ ਜੀ? ਉੱਨੀ ਸੌ ਉਨਾਸੀ ਦਾ।
ਕਲੋਜ਼ ਕਿੰਨੇ ਤੇ ਹੋ ਗਈ ਇਹ? ਦੋ ਹਜ਼ਾਰ ਉਨੱਤੀ ਤੇ, ਮਤਲਬ ਇੱਥੇ ਜੇ ਕਿਤੇ ਹੋ ਗਈ ਵਿੱਚ ਬੰਦ, ਕਲੋਜ਼ ਹੋ ਗਈ ਕੈਂਡਲ। ਥੋੜੀ ਜਿਹੀ ਇਹਦੇ ਬਿੱਗ ਬਣੀ ਹੋਈ ਆ ਉੱਪਰ। ਜਿਵੇਂ ਆਪਾਂ ਕੱਲ, ਤੁਸੀਂ ਕੱਲ ਵੀ ਆਹੀ ਦੇਖੀ ਪ੍ਰੋਪਰ, ਐਸੇ ਸ਼ੇਪ ਦੇ ਵਿੱਚ ਆਪਾਂ ਬਣਾਈ ਸੀ। ਥੋੜੀ ਬਹੁਤੀ ਬਿੱਗ ਵੀ ਚੱਲ ਜਾਂਦੀ ਆ, ਥੋੜੀ ਬਹੁਤੀ, ਜ਼ਿਆਦਾ ਨਹੀਂ ਹੋਣੀ ਚਾਹੀਦੀ। ਜ਼ਰੂਰੀ ਨਹੀਂ ਵੀ ਜਿਵੇਂ ਆਪਾਂ ਹੁਣ ਜਾਂ ਆਪਾਂ ਕਿਤਾਬ ਤੇ ਕਿਸੇ ਤੇ ਦੇਖਾਂਗੇ, ਜਿਵੇਂ ਛਪੀ ਹੋਈ ਆ ਉਦੋਂ ਦੀ ਮਿਲੇ, ਕਿਉਂਕਿ ਚੱਲਦੀ ਮਾਰਕੀਟ ਦੇ ਵਿੱਚ ਥੋੜਾ ਬਹੁਤਾ ਫਰਕ ਵੀ ਹੁੰਦਾਗਾ। ਥੋੜੀ ਬਹੁਤੀ ਚੱਲ ਸਕਦੀ ਆ, ਜ਼ਿਆਦਾ ਨਹੀਂ, ਜ਼ਿਆਦਾ ਵਿੱਗ ਨਾ ਹੋਵੇ। ਠੀਕ ਹੈ ਜੀ। ਇਹ ਕਲੋਜ਼ ਹੋ ਗਈ ਉਨੱਤੀ ਤੇ, ਦੋ ਹਜ਼ਾਰ ਉਨੱਤੀ ਤੇ। ਹੁਣ ਇਹ ਕੀ ਮੈਟਰ ਕਰਦਾ ਜੀ? ਹਾਈ ਲੋ ਕਲੋਜ਼ ਆ ਜਿਹੜਾ ਇਹਦਾ, ਜਦੋਂ ਆਪਾਂ ਅਗਲੇ ਦਿਨ ਦੀ ਮਾਰਕੀਟ, ਅਗਲੇ ਇੱਕ ਦਿਨ ਤੇ ਚਾਰਟ ਤੇ ਲੱਗਿਆ ਹੋਇਆ, ਤੁਸੀਂ ਇਹਨੂੰ ਪੰਜ ਮਿੰਟਾਂ ਤੇ ਵੀ ਲਾ ਸਕਦੇ ਹੋ, ਦਸ ਮਿੰਟਾਂ ਤੇ ਵੀ ਲਾ ਸਕਦੇ ਹੋਗੇ। ਆਪਾਂ ਨੇ ਉਹ ਹਾਈ ਲੋ ਦੇ ਵਿੱਚ ਉਹਦੇ ਮਾਈਨਸ ਕਰਨਾ ਹੁੰਦਾਗਾ। ਹਾਈ ਹੈਗਾ ਗਾ ਇਹਦਾ ਦੋ ਹਜ਼ਾਰ ਉਨਤਾਲੀ ਤੇ ਲੋ ਕਿੰਨਾ ਗਾ ਜੀ? ਦੋ ਹਜ਼ਾਰ ਉੱਨੀ ਸੌ ਅੱਸੀ, ਚਲੋ ਉੱਨੀ ਸੌ ਉਨਾਸੀ ਮੰਨ ਲਓ। ਘਟਾਇਓ ਜੀ, ਕਿੰਨਾ ਰਹਿ ਗਿਆ ਦੱਸਿਓ ਕੱਢ ਕੇ ਜਰਕ ਨੇ, ਕੈਲਕੂਲੇਟਰ ਤੇ ਕੱਢ ਲਓ। ਕਿੰਨਾ ਰਹਿ ਗਿਆ ਜੀ? ਕਰਿਆ ਨਹੀਂ ਕਿਸੇ ਨੇ ਕੈਲਕੂਲੇਟ? ਸੱਠ ਜੀ। ਹਾਈ ਮਾਈਨਸ ਲੋ ਕਰ ਲਿਆ ਆਪਾਂ ਨੇ, ਸੱਠ ਆ ਗਿਆ ਜੀ। ਜਿੰਨਾ ਵੀ ਡਿਫਰੈਂਸ ਆਉਂਦਾਗਾ ਇਹਦਾ, ਜਦੋਂ ਆਪਾਂ ਹਾਈ ਮਾਈਨਸ ਲੋ ਕਰ ਲਿਆ, ਜਦੋਂ ਇਹਦਾ ਹਾਈ ਬ੍ਰੇਕ ਹੋਊਗਾ, ਹਾਈ ਕਿੰਨਾਗਾ? ਦੋ ਹਜ਼ਾਰ ਉਨਤਾਲੀ। ਜਦੋਂ ਅਗਲੀ ਮਾਰਕੀਟ ਦੋ ਹਜ਼ਾਰ ਚਾਲੀ ਤੇ ਜਾਊਗੀ, ਮੰਨ ਲਓ ਇੱਕ ਪੁਆਇੰਟ ਆਪਾਂ ਅੱਗੇ ਦਾ ਸੋਚ ਲਿਆ ਜਾਂ ਉਨਤਾਲੀ ਤੇ ਲਾ ਲਿਆ, ਦੋ ਹਜ਼ਾਰ ਚਾਲੀ ਤੇ ਜਦੋਂ ਮਾਰਕੀਟ ਜਾਊਗੀ, ਆਪਾਂ ਨੇ ਉੱਪਰ ਵੱਲ ਨੂੰ ਐਂਟਰੀ ਬਣਾ ਲੈਣੀ ਹੈਗੀ। ਉੱਪਰ ਵੱਲ ਨੂੰ ਐਂਟਰੀ ਬਣਾ ਲਈ, ਰੋਕਣਾ ਕਿੱਥੇ ਤੱਕ ਆ, ਟਾਰਗੇਟ ਕਿੱਥੇ ਤੱਕ ਲੈਣਾ ਆਪਾਂ ਨੇ ਮਾਰਕੀਟ ਦੇ ਵਿੱਚੋਂ। ਹਾਈ ਇਹਦਾ ਹੈਗਾ ਸੀਗਾ ਦੋ ਹਜ਼ਾਰ ਉਨਤਾਲੀ, ਉਹਦੇ ਵਿੱਚ ਆਪਾਂ ਨੇ ਸੱਠ ਪੁਆਇੰਟ ਜੋੜ ਦੇਣੇ ਨੇ। ਜੋੜ ਦੇ ਜਦੋਂ ਆਪਾਂ ਜੋੜਤੇ ਸੱਠ ਦੇ ਲਗਭਗ, ਇਹ ਸੱਠ ਵੀਹ ਕੁ ਪੁਆਇੰਟ ਆਪਾਂ ਨੂੰ ਹੋਰ ਮਿਲ ਗਏ ਉੱਪਰ। ਉੱਥੇ ਤੱਕ ਆਪਾਂ ਨੇ ਰੁਕਣਾ। ਬੇਸ਼ੱਕ ਮਾਰਕੀਟ ਇਸ ਤੋਂ ਵੀ ਜ਼ਿਆਦਾ ਚਲੀ ਗਈ, ਆਪਾਂ ਨੇ ਉਹ ਟਾਰਗੇਟ ਨਹੀਂ ਲੈਣੇ ਹੈਗੇ। ਜਿੰਨੇ ਕ ਆਪਾਂ ਨੇ ਪੁਆਇੰਟ ਕੈਚ ਕਰਨੇ ਨੇ, ਉਨੇ ਕੁ ਕਰਨੇ ਹੁੰਦੇ ਨੇਗੇ। ਹਾਈ ਮਾਈਨਸ ਲੋ ਵਾਲਾ ਕੱਲ ਕਈ ਨੂੰ ਸਮਝ ਨਹੀਂ ਤੀ ਆਇਆ, ਅੱਜ ਆ ਗਿਆ ਜੀ ਸਮਝ? ਠੀਕ ਹੈ ਜੀ। ਜਿਹੜੇ ਨਵੇਂ ਆਏ ਹੋ, ਤੁਹਾਨੂੰ ਪਤਾ ਲੱਗਿਆ ਜੀ?
ਇੱਕ ਚੀਜ਼ ਤੁਸੀਂ ਭਾਜੀ ਕੀ ਦੱਸੀ ਸੀ ਵੀ ਗ੍ਰੀਨ ਕੈਂਡਲ?
ਹਾਂ ਵੀਰੇ, ਉਹ ਨਵਿਆਂ ਬੰਦੇ ਨੂੰ, ਹਾਂ, ਉਹ ਮੈਂ ਤੁਹਾਨੂੰ ਉਹ ਵੀ ਦੱਸਦਾ ਸੱਚ, ਇੱਕ ਇਹਨਾਂ ਨੂੰ ਹੋਰ ਵੀ ਦੱਸਣਾ ਰਹਿ ਗਿਆ ਸੀ। ਜਿਹੜੀ ਤਾਂ ਗ੍ਰੀਨ ਬਣਦੀ ਹੈ ਵੀਰੇ, ਉਹ ਨੀਚੇ ਓਪਨ ਹੁੰਦੀ ਹੈ। ਮੰਨ ਲਓ ਟੌਪ ਤੇ ਉੱਪਰ ਜਾ ਕੇ ਬੰਦ ਹੁੰਦੀ ਹੈ, ਉਹ ਗ੍ਰੀਨ ਬਣ ਜਾਂਦੀ ਹੈ ਕੈਂਡਲ। ਜਿਹੜੀ ਤਹਾਂ ਤੋਂ ਖੁੱਲ ਕੇ ਥੱਲੇ ਨੂੰ ਆਉਂਦੀ ਹੈ, ਉਹ ਰੈੱਡ ਬਣ ਜਾਂਦੀ ਹੁੰਦੀ ਆ। ਇਹ ਕੈਂਡਲ ਵੀਰੇ ਜਿਹੜੇ ਨਵੇਂ ਨੇ, ਹੈਮਰ ਬਣਦੀ ਹੈ ਜਦੋਂ, ਹੈਮਰ ਬਣਨ ਤੋਂ ਪਹਿਲਾਂ ਇਹਦੇ ਮੂਹਰੇ ਘੱਟ ਤੋਂ ਘੱਟ ਤਿੰਨ ਕੈਂਡਲਾਂ ਰੈੱਡ ਹੋਣੀਆਂ ਚਾਹੀਦੀਆਂ ਨੇ, ਮਾਰਕੀਟ ਡਾਊਨ ਸਾਈਡ ਆਉਣੀ ਚਾਹੀਦੀ ਆ। ਜਿਵੇਂ ਆਹ ਦੇਖ ਸਕਦੇ ਹੋ ਤੁਸੀਂ ਇੱਥੇ ਇੱਕ, ਦੋ, ਤਿੰਨ ਕੈਂਡਲਾਂ, ਮਤਲਬ ਤਿੰਨ ਕੈਂਡਲਾਂ ਰੈੱਡ ਆ ਰਹੀ ਸੀ, ਮਾਰਕੀਟ ਦੇ ਵਿੱਚ ਡਾਊਨ ਟ੍ਰੈਂਡ ਸੀਗਾ। ਫੇਰ ਜਾ ਕੇ ਹੈਮਰ ਬਣੂਗਾ, ਫੇਰ ਕੰਮ ਕਰੂਗਾ। ਜੇ ਕਿਤੇ ਇਹ ਇੱਥੇ ਜਾ ਕੇ ਤੁਸੀਂ ਉਰੇ ਹੈਮਰ ਬਣ ਗਿਆ, ਉਰੇ ਟ੍ਰੇਡ ਬਣਾ ਲਈ, ਫੇਰ ਨਹੀਂ ਕੰਮ ਕਰਦਾ। ਨਾਲ ਇਹ ਚੀਜ਼ਾਂ ਵੀ ਧਿਆਨ ਦੇ ਵਿੱਚ ਰੱਖਣੀਆਂ ਨੇਗੀਆਂ।
ਤੇ ਟ੍ਰੇਡ ਬਣਾਉਣ ਦੇ ਵਿੱਚ ਥੋੜੀ ਜਿਹੀ ਦਿੱਕਤ ਆਉਂਦੀ ਹੈਗੀ ਜਦੋਂ ਹੁਣ ਤੁਸੀਂ ਕਈ ਵੀਰ ਨੇ ਡੀਮੈਟ ਅਕਾਊਂਟ ਓਪਨ ਕਰ ਲਿਆ, ਮੰਨ ਲਓ ਉਹਨਾਂ ਨੂੰ ਸਮਝ ਘੱਟ ਆ ਰਹੀ ਹੈਗੀ। ਜਦੋਂ ਤੁਹਾਨੂੰ ਲੱਗਦਾ ਕੈਂਡਲਾਂ ਦਾ ਆਪਾਂ ਸਿੱਖ ਰਹੇ ਹਾਂਗੇ, ਤੁਹਾਨੂੰ ਇਹ ਵੀ ਮਿਲਣਗੀਆਂ ਅੱਗੇ ਵੀ ਕੈਂਡਲਾਂ ਡਾਊਨ ਸਾਈਡ ਵਾਲੀ ਕਿਹੜੀ ਲਿਆਉਂਦੀ ਹੈ ਮਾਰਕੀਟ ਨੂੰ, ਅਪ ਸਾਈਡ ਕਿਹੜੀ ਲਿਆਉਂਦੀ ਹੈਗੀ। ਤਾਂ ਆਪਾਂ ਜੇ ਤੁਸੀਂ ਟ੍ਰੇਡ ਬਣਾਉਣੀ ਆ, ਉੱਪਰ ਨੂੰ ਬਣਾਉਣੇ ਆ, ਤਾਂ ਆਪਾਂ ਸੀ ਬਾਏ ਕਰਨਾ ਹੁੰਦਾਗਾ। ਜੇ ਉੱਪਰ ਨੂੰ ਟ੍ਰੇਡ ਬਣਾਉਣੇ ਆਗੇ ਤਾਂ ਆਪਾਂ ਨੇ ਉੱਥੇ ਆਪਣੇ ਡੀਮੈਟ ਅਕਾਊਂਟ ਦੇ ਵਿੱਚ ਆਊਗਾ। ਚਲ ਆਪਾਂ ਪੰਜ ਚਾਰ ਦਿਨਾਂ ਨੂੰ ਲੈਬ ਅਕਾਊਂਟ ਵਗੈਰਾ ਖੋਲ ਕੇ ਵੀ ਦਿਖਾਵਾਂਗੇ ਤੁਹਾਨੂੰ। ਤਾਂ ਆਪਾਂ ਨੇ ਸੀ ਬਾਏ ਕਰਨਾ ਹੁੰਦਾ। ਸੀ ਬਾਏ ਦਾ ਮਤਲਬ ਹੁੰਦਾ ਕਾਲ ਬਾਏ। ਜੇ ਉੱਪਰ ਨੂੰ ਮਾਰਕੀਟ ਜਾਊਗੀ ਤਾਂ ਆਪਾਂ ਨੇ ਕਾਲ ਬਾਏ ਕਰਨਾ ਹੁੰਦਾਗਾ। ਜਦੋਂ ਕਾਲ ਬਾਏ ਕਰ ਲਿਆ, ਜਿੰਨੀ ਮਾਰਕੀਟ ਉੱਪਰ ਜਾਈ ਜਾਊਗੀ ਉਨੀ ਆਪਾਂ ਨੂੰ ਪ੍ਰੋਫਿਟ ਹੋਈ ਜਾਊਗਾ। ਕਾਲ ਬਾਏ ਦਾ ਮਤਲਬ ਇਹ ਹੁੰਦਾ, ਜਦੋਂ ਮਾਰਕੀਟ ਦੇ ਵਿੱਚ ਆਪਣਾ ਵਿਊ ਹੈਗਾ ਵੀ ਮਾਰਕੀਟ ਅਪ ਸਾਈਡ ਜਾਊ ਤਾਂ ਆਪਾਂ ਕਾਲ ਬਾਏ ਕਰਾਂਗੇ, ਤੇ ਜਦੋਂ ਤੁਹਾਨੂੰ ਇਹ ਲੱਗਦਾ ਵੀ ਮਾਰਕੀਟ ਡਾਊਨ ਸਾਈਡ ਆਊਗੀ ਤਾਂ ਆਪਾਂ ਪੀ ਪੁੱਟ ਪੁੱਟ ਬਾਏ ਕਰਾਂਗੇ। ਕਰਨਾ ਬਾਏ ਆ ਦੋਨੇ, ਨਾਲ ਸੈੱਲ ਦੀ ਆਪਸ਼ਨ ਹੁੰਦੀ ਆ, ਸੈੱਲ ਨਹੀਂ ਕਰਨਾ ਕਿਸੇ ਨੇ ਵੀ। ਜਦੋਂ ਤੁਹਾਨੂੰ ਲੱਗਦਾ ਵੀ ਮਾਰਕੀਟ ਡਾਊਨ ਆਊਗੀ ਤਾਂ ਆਪਾਂ ਨੇ ਪੁੱਟ ਬਾਏ ਕਰਨਾ ਹੁੰਦਾਗਾ, ਤੇ ਜਦੋਂ ਉੱਪਰ ਦਾ ਵਿਊ ਆ ਉਦੋਂ ਕਾਲ ਬਾਏ ਕਰਨਾ ਹੁੰਦਾਗਾ, ਜਦੋਂ ਆਪਾਂ ਟ੍ਰੇਡ ਬਣਾਉਣੀ ਹੈਗੀ। ਠੀਕ ਹੈ ਜੀ, ਲੱਗੀ ਸਮਝ ਇਸ ਚੀਜ਼ ਦੀ? ਤੇ ਇੱਕ ਇਸੇ ਦੇ ਨਾਲ ਸੈੱਲ ਦੀ ਆਪਸ਼ਨ ਹੁੰਦੀ ਹੈਗੀ, ਉਹ ਹਜੇ ਆਪਣੀਆਂ ਅੱਗੇ ਦੀਆਂ ਕਲਾਸਾਂ ਦੇ ਵਿੱਚ ਗੱਲਬਾਤ ਕਰਾਂਗੇ। ਸੈੱਲ ਵਾਲੀ ਹਜੇ ਆਪਾਂ ਕੱਲੇ ਬਾਏ ਦੇ ਬਾਰੇ ਗੱਲਬਾਤ ਕਰਦੇ ਹਾਂਗੇ। ਠੀਕ ਹੈ, ਕਈ ਐਂ ਹੋ ਜਾਂਦਾਗਾ ਵੀ ਆਪਾਂ ਡਾਊਨ ਸਾਈਡ ਤੇ ਖਰੀਦਣਾਗਾ ਤਾਂ ਸੈੱਲ ਕਰਨਾਗਾ, ਸੈੱਲ ਨਹੀਂ ਕਰਨਾ, ਆਪਣੇ ਪੁੱਟ ਬਾਏ ਕਰਨਾ ਹੁੰਦਾਗਾ। ਠੀਕ ਹੈ ਜੀ, ਕਰ ਲਿਆ ਜੀ ਨੋਟ?
ਪੁੱਟ ਬਾਏ ਤੇ ਖਰੀਦਣਾ ਹੁੰਦਾ ਜੀ?
ਪੁੱਟ ਬਾਏ ਜੇ ਤੁਹਾਨੂੰ ਲੱਗਦਾ ਵੀ ਮਾਰਕੀਟ ਡਾਊਨ ਆਊਗੀ, ਜੇ ਤੁਹਾਨੂੰ ਲੱਗਦਾ ਵੀ ਮਾਰਕੀਟ ਡਾਊਨ ਆਊਗੀ, ਜਿਵੇਂ ਹੁਣ ਇੱਥੋਂ ਦੇਖੋ, ਇੱਥੋਂ ਤੁਸੀਂ ਦੇਖ ਰਹੇ ਹੋ ਵੀ ਆਹ ਰੈੱਡ ਕੈਂਡਲਾਂ ਬਣਨੀਆਂ ਸ਼ੁਰੂ ਹੋ ਗਈਆਂ, ਤੁਸੀਂ ਥੱਲੇ ਨੂੰ ਐਂਟਰੀ ਬਣਾਉਣਾ ਚਾਹੁੰਦੇ ਹੋ ਤਾਂ ਪੁੱਟ ਬਾਏ ਕਰਨਾ ਹੁੰਦਾ ਆਪਾਂ ਨੇ। ਜੇ ਤੁਹਾਨੂੰ ਇੱਥੋਂ ਲੱਗਦਾ ਵੀ ਮਾਰਕੀਟ ਉੱਪਰ ਜਾਊਗੀ ਤਾਂ ਤੁਸੀਂ ਕਾਲ ਬਾਏ ਕਰਨਾ ਹੁੰਦਾਗਾ। ਤੁਹਾਡਾ ਵਿਊ ਹੈਗਾ, ਜਿਵੇਂ ਸਿੱਖੋਗੇ ਉਵੇਂ ਤੁਹਾਨੂੰ ਪਤਾ ਲੱਗੂਗਾ ਵੀ ਹੁਣ ਇੱਥੋਂ ਕਾਲ ਬਾਏ ਕਰਨਾ ਤੇ ਇੱਥੋਂ ਪੁੱਟ ਬਾਏ ਕਰਨਾ।
ਸਰ, ਜਿਹੜੀ ਇਹ ਹੈਮਰ ਹੈ ਜੀ, ਇਹ ਗ੍ਰੀਨ ਵੀ ਕਲਰ ਦੇ ਬਣ ਸਕਦੀ, ਰੈੱਡ ਵੀ ਬਣ ਸਕਦੀ।
ਕਲਰ ਕੋਈ ਮੈਟਰ ਨਹੀਂ ਕਰਦਾ ਵੀਰੇ, ਕਲਰ ਇਹ ਇੱਥੇ ਮੰਨ ਲਓ ਰੈੱਡ ਵੀ ਹੋ ਸਕਦਾ ਸੀ, ਪਰ ਇੱਕ ਗੱਲ ਹੈਗੀ ਆ, ਜੇ ਆਪਣਾ ਵਿਊ ਕਾਲ ਸਾਈਡ ਦਾ ਗਾ, ਜੇ ਗ੍ਰੀਨ ਬਣਦੀ ਆ ਇਹ ਤਾਂ ਆਪਾਂ ਨੂੰ ਕਨਫਰਮੇਸ਼ਨ ਜ਼ਿਆਦਾ ਵੱਧ ਜਾਂਦੀ ਹੈ ਵੀ ਆਪਣਾ ਟ੍ਰੇਡ ਜਿਹੜੀ ਟ੍ਰੇਡ ਆ ਵਧੀਆ ਜਾ ਸਕਦੀ ਹੈ।
ਜਿਹੜੀ ਇਹ ਹੈਮਰ ਨੀਚੇ ਨੂੰ ਬਣਦੀ, ਨੀਚੇ ਨੂੰ ਬਣਦੀ ਹੈ ਹੈਮਰ ਜੀ, ਆ ਡਾਊਨ ਟ੍ਰੈਂਡ 'ਚ ਬਣਦੀ ਹੈ।
ਹਾਂਜੀ, ਹਾਂ, ਡਾਊਨ ਟ੍ਰੈਂਡ 'ਚ ਵੀਰੇ।
ਇਹਦੀ ਪੱਕੀ ਨਿਸ਼ਾਨੀ ਹੈ।
ਕਿਵੇਂ ਪੱਕੀ ਨਿਸ਼ਾਨੀ ਕਿਵੇਂ?
ਮਤਲਬ ਵੀ ਇਹ ਡਾਊਨ ਟ੍ਰੈਂਡ 'ਚ ਬਣਦੀ ਹੈ
ਹਾਂ, ਡਾਊਨ ਟ੍ਰੈਂਡ ਦੇ ਵਿੱਚ ਕੀ ਹੁੰਦਾ ਵੀਰੇ, ਜਿਵੇਂ ਮਾਰਕੀਟ ਹੁਣ ਇੱਥੋਂ ਦੇਖੋ ਆ ਚੱਲ ਰਹੀ ਆ, ਲਗਾਤਾਰ ਡਾਊਨ ਆ ਰਹੀ ਆ, ਗਿਰ ਰਹੀ ਆ ਮਾਰਕੀਟ ਨੀਚੇ, ਤੇ ਇੱਥੇ ਆ ਕੇ ਜੇ ਹੈਮਰ ਬਣਦਾ ਤਾਂ ਇਹ ਹੋ ਜਾਂਦਾ ਵੀ ਮਾਰਕੀਟ ਨੂੰ ਹੁਣ ਰਿਵਰਸ ਹੋਣ ਦੇ ਸੰਕੇਤ ਮਿਲ ਜਾਂਦੇ ਨੇ ਆਪਾਂ ਨੂੰ। ਜ਼ਰੂਰੀ ਨਹੀਂ ਹੁੰਦਾ ਵੀ ਹਰ ਵਾਰੀ ਕੰਮ ਕਰ ਜੇ।
ਜ਼ਰੂਰੀ ਨਹੀਂ ਵੀ ਜਿੱਥੇ ਹੈਮਰ ਬਣ ਕੇ ਆਪਣੇ ਅੱਖਾਂ ਮੀਚ ਕੇ ਪੈਸਾ ਲਾਤਾ। ਜੇ ਆਪਾਂ ਦਸ ਵਾਰੀ ਟਰੇਡ ਕਰ ਰਹੇ ਹਾਂਗੇ, ਆਪਣੇ ਨਾਲ ਇਹਦੇ ਹੋਰ ਵੀ ਤਿੰਨ ਚਾਰ ਚੀਜ਼ਾਂ ਦੇ ਕੰਬੀਨੇਸ਼ਨ ਕਰਾਂਗੇ। ਜਿਵੇਂ ਕਲਾਸਾਂ ਆਪਣੀਆਂ ਚੱਲਣਗੀਆਂ, ਕੱਲੀ ਹੈਮਰ ਤਾਂ ਸਿਰਫ ਤੁਹਾਨੂੰ ਦੱਸਣਾ ਤਾਂ ਕੱਲਾ ਕੱਲਾ ਸਟੈਪ ਪਊਗਾ, ਪਰ ਜਿਹੜੀ ਆਪਾਂ ਨੇ ਟਰੇਡ ਬਣਾਉਣੀ ਆ, ਉਹ ਤਿੰਨ ਚਾਰ ਚੀਜ਼ਾਂ ਦਾ ਕੰਬੀਨੇਸ਼ਨ ਕਰਕੇ ਬਣਾਉਣੀ ਆ। ਹੁਣ ਤਾਂ ਕੱਲੀ ਹੈਮਰ ਕਰਕੇ ਮੈਂ ਤੁਹਾਨੂੰ ਕਹਿ ਰਿਹਾ ਵੀ ਇੱਥੇ ਟਰੇਡ ਬਣਾਉਣੀ ਆ, ਕਿਉਂਕਿ ਕੱਲੀ ਹੈਮਰ ਸਿੱਖ ਰਹੇ ਹਾਂ। ਅੱਗੇ ਅੱਗੇ ਆਪਾਂ ਇਹਦੇ ਨਾਲ ਜੋੜਦੇ ਚੱਲਾਂਗੇ ਦੋ ਤਿੰਨ ਚੀਜ਼ਾਂ, ਚਾਰ ਚੀਜ਼ਾਂ, ਪੰਜ ਚੀਜ਼ਾਂ, ਜਿਵੇਂ ਸਟ੍ਰੈਟਜੀਆਂ ਬਣੀ ਜਾਣਗੀਆਂ ਆਪਣੀਆਂ। ਐਂਡ ਤੇ ਜਦੋਂ ਆਪਾਂ ਟਰੇਡ ਕਰਾਂਗੇ, ਕੱਲੀ ਹੈਮਰ ਤੇ ਨਹੀਂ ਕਰਾਂਗੇ, ਨਾਲ ਹੋਰ ਵੀ ਕਾਫੀ ਕੁਝ ਜੁੜ ਜੂ ਇਹਦੇ। ਠੀਕ ਹੈ ਜੀ।
ਹੈਮਰ ਤੋਂ ਬਾਅਦ ਹੀ ਕਨਫਰਮੇਸ਼ਨ ਕੈਂਡਲ ਦਾ ਵੇਟ ਕਰਨਾ।
ਹਾਂ, ਨਵੇਂ ਬੰਦੇ ਕਰ ਸਕਦੇ ਨੇ। ਜਿਵੇਂ ਹੁਣ ਇੱਥੇ ਆਹ ਤਾਂ ਚਲੋ ਵੱਡੀ ਲੰਘ ਗਈ, ਜ਼ਰੂਰੀ ਨਹੀਂ ਵੀ ਹੈਮਰ ਤੋਂ ਬਾਅਦ ਐਡੀ ਵੱਡੀ ਕੈਂਡਲ ਬਣੇ, ਇੱਥੇ ਵੀ ਬੰਦ ਹੋ ਸਕਦੀ ਹੈ ਕੋਈ ਹੋਰ ਕੈਂਡਲ। ਜੇ ਇਹ ਤੋਂ ਉੱਪਰ ਕਲੋਜ਼ ਹੁੰਦੀ ਆ ਕੋਈ ਕੈਂਡਲ ਤਾਂ ਠੀਕ ਹੈ ਜੀ,
ਜੇ ਨੀਚੇ ਹੁੰਦੀ ਹੈ?
ਫਿਰ ਤਾਂ ਆਪਾਂ ਟਰੇਡ ਹੀ ਨਹੀਂ ਕਰਨੀ ਜੀ। ਆਪਾਂ ਤਾਂ ਹਾਈ ਤੋਂ ਉੱਪਰ ਕਰਨੀ ਹੈ ਨਾ ਟਰੇਡ, ਹਾਈ ਤੋਂ ਉੱਪਰ ਕਰਨੀ ਹੈ। ਠੀਕ ਹੈ ਜੀ। ਜੇ ਬਾਈ ਚਾਂਸ ਕਿਸੇ ਕਾਰਨ ਤੁਸੀਂ ਨੇ ਟਰੇਡ ਬਣਾ ਵੀ ਲੈਤੀ, ਤੁਹਾਨੂੰ ਇਹ ਲੱਗ ਰਿਹਾ ਵੀ ਮਾਰਕੀਟ ਆਪਣੇ ਉਲਟ ਚੱਲ ਗਈ, ਤਾਂ ਆਪਾਂ ਇਦੋਂ ਜ਼ਿਆਦਾ ਵੇਟ ਨਹੀਂ ਕਰਨਾ। ਜਿਹੜਾ ਇਹਦਾ ਹੈਮਰ ਦਾ ਲੋ ਹੋਊਗਾ, ਜੇ ਉਹ ਤੋਂ ਵੀ ਨੀਚੇ ਨਿਕਲਦੀ ਆ, ਆਪਾਂ ਨਿਕਲਣਾ ਉੱਥੇ ਸਟਾਪ ਲਾਸ ਆਪਣੇ ਪੱਕਾ ਲਾ ਕੇ ਰੱਖਣਾ। ਠੀਕ ਹੈ ਜੀ। ਜ਼ਰੂਰੀ ਨਹੀਂ ਮਾਰਕੀਟ ਤੇ ਬੇਸ਼ੱਕ ਆਪਣਾ ਸਟਾਪ ਲਾਸ ਹਿੱਟ ਕਰਕੇ ਦੁਬਾਰਾ ਚੜ ਜੇ, ਪਰ ਆਪਾਂ ਰਿਸਕ ਨਹੀਂ ਲੈਣਾ ਹੈਗਾ। ਜੇ ਆਪਾਂ ਪੰਦਰਾਂ ਕੁ ਪੁਆਇੰਟ ਮਾਰਕੀਟ ਦੇ ਵਿੱਚ ਬੋਲ ਰਹੇ ਹਾਂਗੇ ਹੁਣ ਸਾਰਿਆਂ ਨੂੰ, ਜਿਵੇਂ ਅਸੀਂ ਟਰੇਡ ਕਰ ਰਹੇ ਹਾਂ ਹੁਣ ਉਰੇ, ਜਿਹੜੇ ਨਵੇਂ ਨੇ ਸਿੱਖੇ ਨੇ, ਇਹਨਾਂ ਨੂੰ ਸਾਡਾ ਪੰਦਰਾਂ ਕੁ ਪੁਆਇੰਟ ਤੇ ਰੱਖਿਆ ਹੋਇਆ ਵੀ ਪੰਦਰਾਂ ਪੁਆਇੰਟ ਲੈ ਕੇ ਮਾਰਕੀਟ ਵਿੱਚੋਂ ਬਾਹਰ ਹੋ ਜਾਓ। ਸਟਾਪ ਲਾਸ ਵੀ ਅਸੀਂ ਇੱਕ is to ਇੱਕ ਦੀ ਰੱਖਿਆ ਹੋਇਆ ਵੀ ਪੰਦਰਾਂ ਤੇ ਹਜੇ ਪਹਿਲੀ ਵਾਰ ਤੁਸੀਂ ਉਹਨਾਂ ਲਾਸ ਉਹਨਾਂ ਪ੍ਰੋਫਿਟ ਤੇ ਵੀ ਨਿਕਲ ਸਕਦੇ ਹੋ। ਇਸ ਤੋਂ ਬਾਅਦ ਪ੍ਰੋਫਿਟ ਆ ਜਿਹੜਾ ਉਹ ਇੱਕ is to ਤਿੰਨ ਦਾ ਹੋ ਜਾਊਗਾ।
ਜੇ ਉਹ ਕਹਿੰਦੇ ਤੁਸੀਂ ਉਨੀ ਇਹ ਜਿੰਨਾ ਪ੍ਰੋਫਿਟ ਹੈ ਉਨਾ ਸਟਾਪ ਲਾਸ ਰੱਖ,
ਪੰਦਰਾਂ ਕੁ ਪੁਆਇੰਟ ਦੀ ਰੱਖ ਸਕਦੇ ਹੋ ਵੀ।
ਜੇ ਸੱਠ ਪਰਸੈਂਟ ਦਾ ਹੀ ਪ੍ਰੋਫਿਟ ਹੋਏਗੀ ਉਨਾ ਲਾਸ।
ਨਹੀਂ ਨਹੀਂ, ਤੁਸੀਂ ਸਮਝੇ ਨਹੀਂ ਜੀ। ਮੇਰਾ ਕਹਿਣ ਦਾ ਮਤਲਬ ਆ, ਜੇ ਆਪਾਂ ਪੰਦਰਾਂ ਪੁਆਇੰਟ ਮਾਰਕੀਟ ਦੇ ਵਿੱਚੋਂ ਪ੍ਰੋਫਿਟ ਲੈ ਰਹੇ ਹਾਂਗੇ, ਐਲ ਟੀ ਪੀ ਤੇ ਪ੍ਰੋਫਿਟ ਲੈ ਰਹੇ ਹਾਂ, ਤਾਂ ਲਾਸ ਵੀ ਆਪਾਂ ਪੰਦਰਾਂ ਪੁਆਇੰਟ ਹੀ ਰੱਖਾਂਗੇ, ਉਸ ਤੋਂ ਜ਼ਿਆਦਾ ਨਹੀਂ ਹੋਣਾ। ਪ੍ਰੋਫਿਟ ਨੂੰ ਤਾਂ ਆਪਾਂ ਟ੍ਰਾਇਲ ਵੀ ਕਰ ਸਕਦੇ ਹਾਂ ਨਾ। ਪ੍ਰੋਫਿਟ ਨੂੰ ਤਾਂ ਆਪਾਂ ਪੰਦਰਾਂ ਤੇ ਆ ਗਿਆ, ਤੁਸੀਂ ਚੌਦਾਂ ਤੇ ਸਟਾਪ ਲਾਸ ਲਾਤਾ, ਪ੍ਰੋਫਿਟ ਤੁਹਾਡਾ ਤੀਹ ਤੇ ਵੀ ਵਗ ਗਿਆ, ਫਿਰ ਆਪਾਂ ਪੱਚੀ ਤੇ ਸਟਾਪ ਲਾਸ ਲਾਤਾ, ਉਹ ਤਾਂ ਆਪਾਂ ਟ੍ਰਾਇਲ ਵੀ ਕਰ ਸਕਦੇ ਹਾਂ। ਸਟਾਪ ਲਾਸ ਤਾਂ ਆਪਣਾ ਫਿਕਸ ਪੰਦਰਾਂ ਹੀ ਰਹੂਗਾ ਜੇ ਆਪਾਂ ਇੱਕ is to ਇੱਕ ਤੇ ਵੀ ਚੱਲਦੇ ਹਾਂ। ਠੀਕ ਹੈ ਜੀ। ਜਿਵੇਂ ਜਿਹੜੀ ਵੀ ਕੈਂਡਲ ਆਪਾਂ ਕਰਾਂਗੇ, ਜਿਹੜੀ ਕੈਂਡਲ ਬਾਰੇ ਆਪਾਂ ਸਿੱਖ ਰਹੇ ਹਾਂਗੇ, ਹਰੇਕ ਕੈਂਡਲ ਦੇ ਇੱਕ ਕੈਂਡਲ ਉਲਟਾ ਬਣਦੀ ਆ ਹਰੇਕ ਕੈਂਡਲ ਦੇ। ਜਿਵੇਂ ਕੱਲ ਆਪਾਂ ਨੇ ਹੈਮਰ ਕਰਿਆ, ਅੱਜ ਆਪਾਂ ਇਨਵਰਟਡ ਹੈਮਰ ਬਾਰੇ ਗੱਲਬਾਤ ਕਰਾਂਗੇ। ਕੈਂਡਲਾਂ ਬਿਲਕੁਲ ਸੇਮ ਨੇ, ਆ ਬਣ ਗਿਆ, ਇਹਨੂੰ ਉਲਟਾ ਕਰਤਾ। ਮੰਨ ਲਓ ਉਸੇ ਹੈਮਰ ਨੂੰ ਪਹਿਲਾਂ ਦੂਸਰੇ ਲੋਟ ਸੀਗਾ, ਹੁਣ ਇਹ ਉਲਟਾ ਹੋ ਗਿਆ, ਇਹਨੂੰ ਇਨਵਰਟਡ ਹੈਮਰ ਕਹਿ ਦਿੰਦੇ ਆ। ਤੁਸੀਂ ਪੰਜਾਬੀ ਦੇ ਵਿੱਚ ਆਪਦੇ ਭਾਸ਼ਾ ਦੇ ਵਿੱਚ ਜਿਵੇਂ ਮਰਜ਼ੀ ਲਿਖ ਸਕਦੇ ਹੋ ਉਹਨੂੰ, ਜਿਹੜਾ ਤੁਹਾਨੂੰ ਸਮਝ ਆ ਜੇ। ਕੋਈ ਜ਼ਰੂਰੀ ਨਹੀਂ ਮੇਰੇ ਕਹਿਣ ਦਾ ਮਤਲਬ ਹੋਰ ਵੀ ਹੋ ਸਕਦਾ, ਤੁਸੀਂ ਇਹਨੂੰ ਜਿਵੇਂ ਤੁਹਾਨੂੰ ਸਮਝ ਆਵੇ ਉਵੇਂ ਲਿਖ ਸਕਦੇ ਹੋਗੇ। ਇਨਵਰਟਡ ਹੈਮਰ, ਇਹਦਾ ਕੰਮ ਵੀ ਉਲਟਾ ਹੀ ਹੁੰਦਾਗਾ। ਜਿਵੇਂ ਕੱਲ ਆਪਾਂ ਨੇ ਸਿੱਖਿਆ ਸੀ।
ਕੱਲ ਆਪਾਂ ਸਿੱਖਿਆ ਸੀ ਵੀ ਮਾਰਕੀਟ ਡਾਊਨ ਸਾਈਡ ਆ ਰਹੀ ਸੀ ਤਾਂ ਜਾ ਕੇ ਹੈਮਰ ਬਣ ਗਿਆ ਤੇ ਆਪਾਂ ਉਹਦੇ ਉੱਪਰ ਐਂਟਰੀ ਬਣਾ ਸਕਦੇ ਹਾਂ। ਹੁਣ ਆਪਾਂ ਕੀ ਆ, ਜੇ ਮਾਰਕੀਟ ਅਪ ਸਾਈਡ ਜਾ ਰਹੀ ਆ, ਟੌਪ ਤੇ ਜਾ ਕੇ ਇਨਵਰਟਡ ਹੈਮਰ ਬਣ ਗਿਆ, ਜਦੋਂ ਇਹਦਾ ਲੋ ਬ੍ਰੇਕ ਹੋਊਗਾ ਆਪਾਂ ਉੱਥੇ ਐਂਟਰੀ ਬਣਾ ਸਕਦੇ ਹਾਂ। ਇੱਥੇ ਸਾਰਾ ਕੁਝ ਉਹਦੇ ਉਲਟਾ ਹੋ ਗਿਆ, ਬਸ ਫਰਕ ਇੰਨਾ ਕੁ ਪਊਗਾ। ਜਿਵੇਂ ਹੁਣ ਉੱਥੇ ਤੁਸੀਂ
ਇਨਵਰਟਡ ਹੈਮਰ ਵੀ ਨੀਚੇ ਨਹੀਂ
ਹੈ ਜੀ,
ਨੀਚੇ ਪੈਂਦਾ ਹੀ ਹੈ ਇਨਵਰਟਡ।
ਉਹ ਨੀਚੇ ਵਾਲਾ ਵੀ ਦੱਸਾਂਗੇ, ਉਹ ਹਜੇ ਤਿੰਨ ਚਾਰ ਦਿਨਾਂ ਨੂੰ ਦੱਸਾਂਗੇ, ਹਜੇ ਉਲਝਾ ਨਾ ਦਿਓ।
ਨਹੀਂ, ਇਨਵਰਟਡ ਹੈਮਰ ਨੀਚੇ ਪੈਂਦਾ ਹੀ, ਉਹ
ਕਿਹੜਾ
ਇਨਵਰਟਡ ਹੈਮਰ ਤਾਂ ਨੀਚੇ ਹੀ ਬਣੇਗਾ ਜੀ।
ਨੀਚੇ ਨਹੀਂ ਬਣਦਾ, ਨੀਚੇ ਵਾਲਾ ਵੀ ਦੱਸਾਂਗੇ।
Shooting star.
ਓਹੋ, ਤੁਸੀਂ ਖੜ ਜਾ, ਫਿਰ ਉਹੀ ਗੱਲ ਹੋ ਜਾਂਦੀ ਆ। ਉੱਥੋਂ ਲਈ ਚੱਕ ਕੇ ਬੁੱਕ ਲਈ ਚੱਕ ਕੇ ਇੱਕ ਮਾੜੀ ਜੀ।
ਉਹ ਬਿਜੀ ਹੈਂਗਿੰਗ।
ਪਤਾ ਕੀ ਆ, ਮੈਂ ਤੈਨੂੰ ਦੱਸਦਾ, ਮੈਂ ਕਲੀਅਰ ਕਰਦਾ ਸਾਰਾ ਕੁਝ। ਜਿਹੜੇ ਨੇ ਨਵੇਂ ਬੰਦੇ ਨੇਗੇ, ਪਤਾ ਸਾਨੂੰ ਵੀ ਉਹ ਵੀ ਕਿਵੇਂ ਬਣਦਾ, ਜਿਹੜੇ ਤੁਸੀਂ ਕਹਿੰਦੇ ਉਹ ਵੀ ਪਤਾ ਮੈਨੂੰ। ਉਹ ਇਹਨਾਂ ਨੂੰ ਤਿੰਨ ਚਾਰ ਦਿਨਾਂ ਨੂੰ ਦੱਸਣਾ ਮੈਂ ਉਹ ਚੀਜ਼ ਉਸ ਲੈਵਲ ਤੇ ਲਿਜਾ ਕੇ। ਤੁਸੀਂ ਅੱਜ ਉਹ ਆ ਗੱਲ ਕਰਤੀ ਨਾ, ਹੁਣ ਕਨਫਿਊਜ਼ ਹੋ ਜਾਣਗੇ ਸਾਰੇ। ਮੈਂ ਆਪਦੇ ਤਰੀਕੇ ਨਾਲ ਮੈਂ ਦੱਸ ਰਿਹਾ ਇਹਨਾਂ ਨੂੰ। ਤੁਹਾਨੂੰ ਮੈਂ ਕੱਲ ਵੀ ਇਹੀ ਗੱਲ ਕਹੀ ਆ, ਤੁਸੀਂ ਜਿਹੜਾ ਸਵਾਲ ਪੁੱਛਣਾਗਾ, ਜਿਹੜੀ ਚੀਜ਼ ਅੱਜ ਆਪਣੀ ਗੱਲਬਾਤ ਚੱਲ ਰਹੀ ਆ ਉਹਦੇ ਉੱਤੇ ਪੁੱਛੋ, ਹੋ ਸਕਦਾ ਤੁਹਾਡੇ ਵਾਲੇ ਸਵਾਲ ਦੀ ਕੱਲ ਨੂੰ ਕਲਾਸ ਹੋਵੇ ਉਹੀ। ਉਹਦੇ ਨਾਲ ਸਾਰੇ ਡਿਸਟਰਬੈਂਸ ਹੋ ਜਾਂਦੀ ਹੈ ਕਿ ਸਾਰੇ ਬੰਦੇ ਨੂੰ। ਹੁਣ ਤੁਸੀਂ, ਮੈਂ ਤੁਹਾਨੂੰ ਦਿਖਾਉਣਾ, ਇਹ ਨਹੀਂ, ਉਧਰ ਇੱਕ ਡਾਇਰੀ ਉਹ ਪਈ ਆ ਬੁੱਕ ਆਪਣੀ, ਉਹਦੇ ਉਹਦੇ ਵਾਲੇ ਕਮਰੇ 'ਚ ਪਈ ਆ, ਆਸ਼ੂ ਵਾਲੇ 'ਚ, ਆਸ਼ੂ ਵਾਲੇ ਕਮਰੇ 'ਚ ਪਈ ਆ।
ਸਵਾਲਾਂ ਦਾ ਟਾਈਮ ਲਾਸਟ ਤੇ ਰੱਖ ਲਈ ਦਸ।
ਹੋ ਇਹ ਇੱਥੇ ਨਾ ਥੋੜਾ ਜਿਹਾ ਸਾਰੇ ਕਨਫਿਊਜ਼ ਹੋ ਜਾਣਗੇ ਹੁਣ ਉਹ ਚੀਜ਼ ਨੂੰ। ਪਤਾ ਮੈਨੂੰ ਵੀ ਆ ਉਹ, ਮੈਂ ਇਹਨਾਂ ਨੂੰ ਉਸ ਲੈਵਲ ਦੇਖੋ, ਹਰੇਕ ਬੰਦੇ ਦੇ ਸਮਝਾਉਣ ਦਾ ਤਰੀਕਾ ਅਲੱਗ-ਅਲੱਗ ਆ। ਮੈਂ ਤੁਹਾਨੂੰ ਕੱਲ ਵੀ ਦੱਸਿਆ, ਤੁਸੀਂ YouTube ਤੇ ਦੇਖ ਲਓ, ਉਹ ਇਹਨੂੰ ਕੁਝ ਹੋਰ ਵੀ ਕਹਿੰਦੇ ਹੋਣਗੇ, ਮੇਰਾ ਮੈਂ ਕਿਸੇ ਹੋਰ ਤਰੀਕੇ ਨਾਲ ਸਮਝਾ ਰਿਹਾ ਹਾਂਗਾ। ਹਰੇਕ ਬੰਦੇ ਦਾ ਅਲੱਗ-ਅਲੱਗ ਵਿਊ ਆ, ਤੇ ਮੈਂ ਤੁਹਾਨੂੰ ਵੀ ਕਹਿ ਰਿਹਾ ਵੀ ਤੁਹਾਨੂੰ ਜਿਹੜੀ ਚੀਜ਼ ਇਹਨੂੰ ਕਹਿਣ ਦੇ ਵਿੱਚ ਸੌਖਾ ਲੱਗਦਾ, ਦੇਖਣ ਦੇ ਵਿੱਚ, ਤੁਸੀਂ ਉਸ ਤਰੀਕੇ ਨਾਲ ਲਿਖ ਲਓ। ਆਪਾਂ ਸਾਰਾ ਕੁਝ ਇਹ ਨਹੀਂ ਹੈਗਾ ਵੀ ਕਿਤਾਬਾਂ ਦੇ ਤੌਰ ਤੇ ਪੜ੍ਹਨਾਗਾ, ਜਿਵੇਂ ਆਪਾਂ ਆਪਣੇ ਆਪ ਤੇ ਕਰ ਰਹੇ ਹਾਂ ਨਾ। ਦੇਖੋ ਥੱਲੇ ਵੀ ਬਣਦਾ, ਉਹ ਵੀ ਮੈਨੂੰ ਪਤਾ, ਉਹ ਮੈਂ ਦੱਸੂਗਾ ਇਹਨਾਂ ਨੂੰ। ਆਹ ਕੀ ਹੈ ਜੀ? ਆਹ ਕੀ ਹੈ? ਜਿਹੜੇ ਦੀ ਇਹ ਗੱਲ ਕਰਦਾ ਸ਼ੂਟਿੰਗ ਸਟਾਰ ਹੈਗਾ, ਸ਼ੂਟਿੰਗ ਸਟਾਰ ਹੈਗਾ, ਲਿਖਿਆ ਵੀ ਹੋਇਆ ਉੱਪਰ ਸ਼ੂਟਿੰਗ ਸਟਾਰ ਆ, ਤੇ ਆਪਾਂ ਇਨਵਰਟਡ ਹੈਮਰ ਕਹਿ ਰਹੇ ਹਾਂ ਇਹਨੂੰ। ਆ ਗਿਆ ਅੱਗੇ ਇਨਵਰਟਡ ਹੈਮਰ ਆ ਗਿਆ। ਕੀ ਫਰਕ ਹੈ ਇਹਦੇ ਵਿੱਚ ਦੱਸੋ ਇਹਨਾਂ ਨੂੰ, ਨਵੇਂ ਬੰਦੇ ਨੂੰ ਪਤਾ ਲੱਗ ਰਿਹਾ ਵੀ ਕੀ ਫਰਕ ਹੈ ਇਹਦੇ ਵਿੱਚ?
ਉੱਥੇ ਆ ਜਾਂਦੀ ਆ ਗੱਲ, ਥੋੜਾ ਜਿਹਾ ਨਾ ਉਹਨੂੰ ਸਮਝਾਉਣ ਦੇ ਵਿੱਚ ਫਰਕ ਪਊਗਾ। ਜਿਹੜੇ ਇਨਵਰਟਡ ਹੈਮਰ ਦੀ ਤੁਸੀਂ ਗੱਲ ਕਰਦੇ ਹੋ ਵੀ ਡਾਊਨ ਤੇ ਆ ਕੇ ਬਣਦਾ, ਉਹ ਇਹਨਾਂ ਨੂੰ ਜੇ ਅੱਜ ਮੈਂ ਇਹਨਾਂ ਨੂੰ ਹੁਣ ਦੱਸਤਾ ਆ, ਮੈਂ ਇਹਨਾਂ ਨੂੰ ਪੰਜਾਬੀ ਦੇ ਵਿੱਚ ਸਮਝਾਤਾ ਵੀ ਉੱਪਰ ਜਾ ਕੇ ਟੌਪ ਤੇ ਬਣ ਗਿਆ, ਇਨਵਰਟਡ ਹੈਮਰ ਲਾ ਲਓ ਇਹਨੂੰ, ਸ਼ੂਟਿੰਗ ਸਟਾਰ ਲਾ ਲਓ, ਚਾਹੇ ਕੁਛ ਲਾ ਲਓ ਤੁਸੀਂ ਆਪਦੀ ਹਿਸਾਬ ਉਹਦੇ ਵਿੱਚ। ਜੇ ਇਹਨਾਂ ਨੂੰ ਉੱਪਰ ਵੀ ਕਹਿ ਰਹੇ ਹਾਂ ਵੀ ਉਰੇ ਲਓ ਤੇ ਉਹ ਕਰੋ, ਐਂਟਰੀ ਬਣਾਓ, ਤੇ ਇਹ ਥੱਲੇ ਵੀ ਬਣਦਾ, ਇਹ ਉਰੇ ਵੀ ਬਣ ਸਕਦਾਗਾ। ਮੰਨ ਲਓ ਇੱਥੋਂ ਵੀ ਆਪਾਂ ਕਾਲ ਸਾਈਡ ਦੀ ਐਂਟਰੀ ਬਣਾ ਸਕਦੇ ਹਾਂ। ਤੁਸੀਂ ਤਾਂ ਸਮਝ ਰਹੇ ਹੋ ਜਿਹੜੇ ਜਾਣਦੇ ਹੋ ਇਹ ਚੀਜ਼ ਨੂੰ। ਜੇ ਅੱਜ ਹੀ ਦੋਨੇ ਚੀਜ਼ਾਂ ਸਮਝਾਵਾਂਗੇ, ਕਿਵੇਂ ਸਮਝਣਗੇ? ਕਨਫਿਊਜ਼ ਹੋ ਜਾਣਗੇ। ਤਾਂ ਕਰਕੇ ਆਪਾਂ ਨਾ ਸਟੈਪ ਬਾਈ ਸਟੈਪ ਸਾਰਾ ਕੁਝ ਹੀ ਦੱਸਾਂਗੇ, ਪਰ ਥੋੜਾ ਜਿਹਾ ਉਹਦੇ ਵਿੱਚ ਸਮਝਾਉਣ ਦੇ ਵਿੱਚ ਫਰਕ ਰਹਿ ਜਾਂਦਾ ਗਾ ਉਹ ਚੀਜ਼ ਨੂੰ। ਹੁਣ ਤੁਸੀਂ ਇਹਨੂੰ ਸਮਝੋ, ਜਿਵੇਂ ਮਾਰਕੀਟ ਉੱਪਰ ਨੂੰ ਜਾ ਰਹੀ ਆ, ਤਿੰਨ ਕੈਂਡਲਾਂ ਬਣ ਗਈਆਂ, ਗ੍ਰੀਨ ਕੈਂਡਲਾਂ ਬਣ ਰਹੀਆਂ ਨੇ, ਟੌਪ ਤੇ ਜਾ ਕੇ ਬਣ ਗਿਆ ਇਹ ਇਨਵਰਟਡ ਹੈਮਰ। ਜਦੋਂ ਇਹਦਾ ਲੋ ਬ੍ਰੇਕ ਹੋਊਗਾ, ਹਾਈ ਲੋ ਤਾਂ ਤੁਸੀਂ ਨੇ ਸਿੱਖਿਆ ਹੀ ਆ, ਉਰੋਂ ਲੋ ਬ੍ਰੇਕ ਹੋ ਗਿਆ, ਅਗਲੀ ਕੈਂਡਲ ਇੱਥੇ ਬਣ ਗਈ, ਆਪਾਂ ਇੱਥੇ ਐਂਟਰੀ ਬਣਾ ਲੈਣੀ ਆ ਪੁੱਟ ਸਾਈਡ ਦੀ, ਪੁੱਟ ਬਾਏ ਕਰਨਾਗਾ। ਟਾਰਗੇਟ ਕਿਵੇਂ ਕੱਢਣੇ ਨੇਗੇ, ਉਹ ਤੁਹਾਨੂੰ ਪਤਾਗਾ ਪਹਿਲਾਂ, ਪਤਾ ਸਾਰਿਆਂ ਨੂੰ? ਦੇਖੋ, ਖੜ ਜਾਓ ਇੱਕ ਮਿੰਟ। ਇਹਦਾ ਹਾਈ ਹੈਗਾਗਾ, ਹਾਈ ਹੈਗਾ ਦੋ ਸੌ ਤੇ ਲੋ ਹੈਗਾ ਸੌ। ਕਿੰਨੇ ਤੱਕ ਦੇ ਆਪਾਂ ਟਾਰਗੇਟ ਤੇ ਜਾ ਸਕਦੇ ਹਾਂ ਥੱਲੇ, ਦੱਸ ਸਕਦਾ ਕੋਈ?
ਸੱਠ ਸੱਠ
ਪੁਆਇੰਟ ਦਾ ਟਾਰਗੇਟ, ਸੱਠ ਪੁਆਇੰਟ ਦਾ ਟਾਰਗੇਟ
ਸੱਠ ਪੁਆਇੰਟ ਮੰਨ ਲਓ, ਚਲੋ ਲਓ ਸੱਠ ਪੁਆਇੰਟ ਮੰਨ ਲਓ। ਹੁਣ ਇਹ ਸੱਠ ਨੂੰ ਕੀ ਕਰਾਂਗੇ?
ਉਹਦੇ ਵਿੱਚ ਪਲੱਸ ਕਰ
ਪਲੱਸ ਕਰ
ਸੌ ਚ ਪਲੱਸ ਕਰਾਂਗੇ।
ਇਹਦੇ ਵਿੱਚ ਲੋ ਦੇ ਵਿੱਚੋਂ ਮਾਈਨਸ ਹੋਊਗਾ, ਪਲੱਸ ਹੁੰਦਾਗਾ ਜਦੋਂ ਆਪਾਂ ਟੌਪ ਕਾਲ ਸਾਈਡ ਦੀ ਐਂਟਰੀ ਬਣਾ ਰਹੇ ਹਾਂ, ਉਹਦੇ ਹਾਈ 'ਚ ਪਲੱਸ ਹੋ ਰਿਹਾ। ਹੁਣ ਆਪਾਂ ਪੁੱਟ ਸਾਈਡ ਦੀ ਐਂਟਰੀ ਬਣਾ ਰਹੇ ਹਾਂ, ਹੁਣ ਸੌ ਦੇ ਵਿੱਚੋਂ ਮੰਨ ਲਓ ਲੋ ਦੇ ਵਿੱਚੋਂ ਸੱਠ ਮਾਈਨਸ ਕਰਾਂਗੇ। ਠੀਕ ਹੈ ਜੀ? ਇਹ ਚੀਜ਼ ਥੋੜੀ ਜਿਹੀ ਉਲਝਣ ਵਾਲੀ ਹੈ, ਇਹਦੇ ਵਿੱਚ ਧਿਆਨ ਰੱਖਿਓ। ਜਦੋਂ ਵੀ ਆਪਾਂ ਨੇ ਡਾਊਨ ਸਾਈਡ ਦੀ ਐਂਟਰੀ ਬਣਾਉਣੀ ਆ, ਉਦੋਂ ਲੋ ਦੇ ਵਿੱਚੋਂ ਮਾਈਨਸ ਕਰਨਾ ਆਪਾਂ ਨੇ ਜਿਹੜਾ ਟਾਰਗੇਟ ਆਪਣਾ। ਠੀਕ ਹੈ ਜੀ? ਸਮਝ ਲੱਗ ਗਈ ਸਾਰਿਆਂ ਨੂੰ ਇਸ ਚੀਜ਼ ਦੀ? ਹੂੰ ਹੁਣ ਚਲੋ ਉਹ ਤਾਂ ਹੋ ਗਈ ਜਿਹੜਾ ਹੋਣਾ ਸੀਗਾ ਕਨਫਿਊਜ਼ ਜੀ, ਚਲੋ ਹੁਣ ਸਾਰਿਆਂ ਦੀ ਦੂਰੀ ਹੋ ਜੂਗੀ, ਉਹ ਵੀ ਉਹ ਵੀ ਮੈਂ ਤੁਹਾਨੂੰ ਦੱਸ ਦਿੰਨਾ। ਜਿਵੇਂ ਹੁਣ ਮਾਰਕੀਟ ਡਾਊਨ ਸਾਈਡ ਤੇ ਚੱਲ ਰਹੀ ਆ, ਉਹੀ ਥੱਲੇ ਵੀ ਬਣ ਗਿਆ ਜਿਹੜਾ ਉਹ ਬਾਈ ਗੱਲ ਕਰਦਾ ਸੀ ਜਿਹੜੇ ਦੀ inverted hammer. Inverted hammer market down side ਹੀ ਆ ਰਹੀ ਆ, ਨੀਚੇ ਵੀ ਬਣਦਾ, ਤਾਂ ਇਹ ਨੀਚੇ ਤੋਂ ਮਾਰਕੀਟ ਦਾ ਟ੍ਰੈਂਡ ਰਿਵਰਸ ਕਰਨ ਦਾ ਹੁੰਦਾਗਾ, ਮਾਰਕੀਟ ਨੂੰ ਉੱਪਰ ਵੀ ਲੈ ਕੇ ਜਾਂਦਾਗਾ। ਉਹਨੂੰ ਚਾਹੇ ਤੁਸੀਂ ਉਹਨੂੰ ਸ਼ੂਟਿੰਗ ਸਟਾਰ ਮੰਨ ਲਓ, ਮੰਨਣ ਦੀ ਤਾਂ ਚਲੋ ਗੱਲ ਮੈਂ ਹੁਣ ਇਨਵਰਟਡ ਹੈਮਰ ਦੀ ਕਰ ਰਿਹਾ ਸੀਗਾ। ਇਨਵਰਟਡ ਹੈਮਰ ਥੱਲੋਂ ਵੀ ਮਾਰਕੀਟ ਨੂੰ ਰਿਵਰਸ ਕਰਦਾ, ਜੇਕਰ ਇਹ ਡਾਊਨ ਸਾਈਡ ਤੇ ਆ ਰਹੀ ਹੈ, ਇੱਥੇ ਬਣਦਾਗਾ ਪ੍ਰੋਪਰ ਇਨਵਰਟਡ ਹੈਮਰ ਬਣਦਾ ਦਿਖਦਾ ਨਾ ਤੁਹਾਨੂੰ। ਤਾਂ ਜਦੋਂ ਮਾਰਕੀਟ ਇਹਦਾ ਹਾਈ ਬ੍ਰੇਕ ਕਰਦੇ ਤਾਂ ਆਪਾਂ ਕਾਲ ਸਾਈਡ ਦੀ ਵੀ ਐਂਟਰੀ ਬਣਾ ਸਕਦੇ ਹੁੰਦੇ ਆ ਜੇ ਡਾਊਨ ਟ੍ਰੈਂਡ ਦੇ ਵਿੱਚ ਆ। ਜੇ ਅਪ ਟ੍ਰੈਂਡ ਦੇ ਵਿੱਚ ਆ, ਟੌਪ ਤੇ ਬਣਦਾ, ਤਾਂ ਆਪਾਂ ਪੁੱਟ ਬਾਈ ਦੀ ਟ੍ਰੇਡ ਬਣਾ ਸਕਦੇ ਹੁੰਦੇ ਆ।
ਇਹਦਾ ਟਾਰਗੇਟ ਸਰ ਹੈਮਰ ਨੂੰ ਕੱਢਣਾ?
ਹਾਂ, ਟਾਰਗੇਟ ਸਾਰਿਆਂ ਦੀ ਸੇਮ ਹੀ ਕੱਢਣੇ ਨੇ ਜੀ। ਬਸ ਤੁਸੀਂ ਸੌ ਦੀ ਥਾਵੇਂ ਸੱਠ ਕੁ ਪੁਆਇੰਟ ਲੈ ਕੇ ਚੱਲ ਸਕਦੇ ਹੋ, ਜਿਵੇਂ ਆਪਣੇ ਕੱਲ ਗੱਲਬਾਤ ਕਰੀ ਸੀ। ਠੀਕ ਹੈ ਜੀ, ਲੱਗ ਗਿਆ ਪਤਾ? ਇੱਥੇ ਕਿਤੇ ਬਣਿਆ ਵੀ ਹੋਊਗਾ। ਜਿਵੇਂ ਆਹ ਦੇਖੋ, ਡਾਊਨ ਸਾਈਡ ਤੇ ਵੀ ਆ ਰਿਹਾ ਸੀ, ਆਹ ਉਰੇ ਬਣ ਕੇ ਇੱਥੋਂ ਮਾਰਕੀਟ ਨੂੰ ਤਾਹਾਂ ਲੈ ਗਿਆ। ਇਹ ਬਾਕੀ ਜਦੋਂ ਚਾਰਟ ਫਰੋਲੋਗੇ ਨਾ, ਤਾਂ ਚਾਰਟ ਨੂੰ ਬੈਕ ਟੈਸਟ ਕਰੋਗੇ, ਫੇਰ ਹੀ ਪਤਾ ਲੱਗੂਗਾ ਸਾਰੀ ਜਾਣਕਾਰੀ ਦਾ। ਤਾਂ ਚਾਰਟ ਨੂੰ ਫਰੋਲੀ ਜਾਓਗੇ। ਕਿਸੇ ਨੇ ਕੱਲ ਘਰੇ ਜਾ ਕੇ ਚਾਰਟ ਫਰੋਲੇ ਸੀ? ਫਰੋਲੇ ਸੀ ਤੇ ਮਿਲੇ ਸੀ ਹੈਮਰ? ਜਿਹੜੀ ਗੱਲਬਾਤ ਦੱਸੀ ਦੀ ਆਪਣੇ ਕੰਮ ਕਰ ਰਹੇ ਸੀ ਉਵੇਂ
ਵਿੱਚ ਕਰਦੀ ਹੈ ਜੀ, ਕਿਤੇ ਕਿਤੇ ਘੱਟ ਕਰਦਾ।
ਉੱਥੇ ਦੇਖੋ, ਚਲੋ ਕੋਈ ਗੱਲ ਨਹੀਂ, ਪਤਾ ਲੱਗ ਗਿਆ। ਜਿੱਥੇ ਤੁਹਾਨੂੰ ਇਹ ਚਾਰਟ ਫਰੋਲ ਰਹੇ ਹੋ ਤੁਸੀਂ, ਤੁਹਾਨੂੰ ਲੱਗਦਾ ਵੀ ਆਹ ਉਰੇ ਕੰਮ ਨਹੀਂ ਕਰਿਆ, ਉਹਦੀ ਫੋਟੋ ਖਿੱਚ ਲਿਆ ਇੱਕ। ਉਹ ਵੀ ਤੁਹਾਨੂੰ ਪਤਾ ਤਾਂ ਹੋਵੇ ਨਾ ਵੀ ਕਾਹਤੋਂ ਨਹੀਂ ਕਰਿਆ ਕੰਮ। ਆਪਾਂ ਉਹਦੇ ਬਾਰੇ ਦੇਖਾਂਗੇ ਵੀ ਇੱਥੇ ਕੀ ਕਾਰਨ ਹੈਗਾ, ਤੁਹਾਨੂੰ ਪਤਾ ਲੱਗੂਗਾ, ਸਾਰਿਆਂ ਨੂੰ ਹੀ ਪਤਾ ਲੱਗ ਜਾ ਕਰੂਗਾ। ਉਹ ਚੀਜ਼ ਦੀ ਫੋਟੋ ਖਿੱਚਿਆ ਕਰੋ। ਇਹਨੂੰ ਘੱਟ ਤੋਂ ਘੱਟ ਚਾਰ ਪੰਜ ਚਾਰਟ ਤੇ, ਸਟਾਕ ਤੇ, ਜਿਹੜਾ ਮਰਜ਼ੀ ਆਪਣੇ ਲਾ ਰੱਖਿਆ ਹੁਣ ਰਿਲਾਇੰਸ ਦਾ, ਰਿਲਾਇੰਸ ਦਾ ਲਾ ਲਓ ਤੁਸੀਂ, ਐਚ ਡੀ ਐਫ ਸੀ ਦਾ ਲਾ ਲਓ, ਜਿਹੜੇ ਮਰਜ਼ੀ ਕੰਪਨੀ ਦਾ ਲਾ ਲਓ, ਸਾਰਿਆਂ ਨੂੰ ਚਾਰਟ ਨੂੰ ਬੈਕ ਟੈਸਟ ਫਰੋਲਿਆ ਕਰੋ। ਤੇ ਜੇ ਜਿੱਥੇ ਵੀ ਕਿਤੇ ਅੱਜ ਹੈਮਰ ਦੀ ਗੱਲ ਕਰੀਏ, ਹੈਮਰ ਦਾ ਹਾਈ ਲੋ ਕੱਢ ਕੇ ਦੇਖਿਆ ਕਰੋ ਵੀ ਕਿੰਨਾ ਹੋ ਗਿਆ। ਤੇ ਨਾਲ ਨਾਲ ਜੇ ਤੁਸੀਂ ਵਿਹਲੇ ਹੁੰਨੇ ਹੋ, ਮੰਨ ਲਓ ਟਾਈਮ ਹੈਗਾ ਤੁਹਾਡੇ ਕੋਲ, ਤਾਂ ਤੁਸੀਂ ਇਹਨੂੰ ਪੰਜ ਮਿੰਟਾਂ ਤੇ ਲਾ ਕੇ ਚਾਰਟ ਨੂੰ ਇੰਟਰਾਡੇ ਦੇ ਵਿੱਚ ਟ੍ਰੇਡਿੰਗ ਕਰਦੇ ਆ ਜਿਵੇਂ ਆਪਾਂ, ਤੁਸੀਂ ਟ੍ਰੇਡ ਨਹੀਂ ਕਰਨੀ, ਤੁਸੀਂ ਸਿਰਫ ਆਪਣਾ ਕਾਪੀ ਤੇ ਦੇਖ ਸਕਦੇ ਹੋ। ਜਿਹੜੀਆਂ ਕੈਂਡਲਾਂ ਆਪਾਂ ਸਿੱਖੀਆਂ ਨੇ, ਉਹਨਾਂ ਤੋਂ ਤੇ ਕਾਪੀ ਤੇ ਲਿਖ ਸਕਦੇ ਹੋ ਵੀ ਇੰਨੇ ਤੇ ਮੈਂ ਖਰੀਦੀ, ਮੇਰੇ ਟਾਰਗੇਟ ਦੇ ਹਿਸਾਬ ਨਾਲ ਇੰਨੇ ਤੇ ਵੇਚੀ। ਕਿਹੜਾ ਜੀ?
ਅੱਜ ਕੱਲ੍ਹ ਹੁਣ ਨਹੀਂ ਬਣਦੇ।
ਇਹ ਤਾਂ ਜਿੰਨਾ ਟਾਈਮ ਬੰਦ ਨਹੀਂ ਹੁੰਦੀ ਉਨਾ ਟਾਈਮ ਨਾ ਟ੍ਰੇਡ ਬਣਾ ਲਿਆ ਕਰੋ। ਇਹਦਾ ਹੀ ਨਹੀਂ ਪਤਾ ਥੱਲੇ ਨੂੰ ਠੋਕੇ ਇੱਕ ਮਿੰਟ ਦੇ ਵਿੱਚ। ਜਿੰਨਾ ਟਾਈਮ ਪੱਕੀ ਕਨਫਰਮੇਸ਼ਨ ਨਹੀਂ ਨਾ ਮਿਲਦੀ, ਉਨਾ ਟਾਈਮ ਟ੍ਰੇਡ ਨਹੀਂ ਬਣਾਉਣੀ ਹੈਗੀ। ਸਾਡੇ ਨਾਲ ਸਟੂਡੈਂਟ ਜਿਹੜੇ ਆਨਲਾਈਨ ਦੇ ਵਿੱਚ ਨੇ, ਉਹ ਥੋੜਾ ਜਿਹਾ ਇਹੀ ਦਿੱਕਤ, ਤੁਸੀਂ ਤਾਂ ਅੱਜ ਬੈਠੇ ਸੀ ਕੋਲੇ ਹਨਾ, ਸਵੇਰੇ ਜਿਹੜੇ ਉਰੇ ਬੈਠੇ ਸੀ, ਉਹਨਾਂ ਦੀ ਇਹੀ ਦਿੱਕਤ ਸੀ। ਉਹ ਕਹਿੰਦੇ ਵੀ ਅਸੀਂ ਕੋਰਸ ਪੂਰਾ ਹੋ ਗਿਆ ਸਾਡਾ, ਵੀ ਅਸੀਂ ਲਾਸ ਦੇ ਵਿੱਚ ਹੀ ਚੱਲ ਰਹੇ ਹਾਂਗੇ, ਹਜੇ ਵੀ ਲਾਸ ਦੇ ਵਿੱਚ ਚੱਲ ਰਹੇ ਹਾਂ। ਤੇ ਮੇਰੀ ਹਰ ਰੋਜ਼ ਉਹਨਾਂ ਨਾਲ ਬਹਿਸ ਹੁੰਦੀ ਸੀਗੀ ਕਲਾਸ ਦੇ ਵਿੱਚ ਸ਼ਾਮ ਨੂੰ ਵੀ ਉਰੇ ਵਾਲੇ ਨੇ ਜਿਹੜੇ ਉਰੋਂ ਸਿੱਖੇ ਨੇ, ਉਹ ਹਰ ਰੋਜ਼ ਪ੍ਰੋਫਿਟ 'ਚ ਨੇ। ਪੰਜ ਦਿਨ ਹੋਏ ਨੇ ਇਹਨਾਂ ਨੂੰ ਆਉਂਦੇ ਨੂੰ ਵੀ ਪੰਜ ਦਿਨ ਪ੍ਰੋਫਿਟ 'ਚ ਨੇ। ਸਿੱਖਿਆ ਵੀ ਸੇਮ ਆ, ਵੀ ਕਮੀ ਕਿੱਥੇ ਹੈਗੀ। ਤੇ ਅੱਜ ਕਮੀ ਉਹਨਾਂ ਦੀ ਦੇਖੀ ਅਸੀਂ ਨੇ ਉਰੇ ਮੈਂ ਲਾਈਵ ਕਲਾਸ ਚਲਾ ਲਈ ਸਾਢੇ ਕੁ ਨੌ ਵਜੇ ਆ ਕੇ।
ਅਸੀਂ ਨੇ ਉਹਨਾਂ ਨੂੰ ਟਾਰਗੇਟ ਵੀ ਬੋਲ ਕੇ ਦੱਸਤੇ ਤੇ ਐਂਟਰੀਆਂ ਵੀ ਬੋਲ ਕੇ ਦੱਸਤੀਆਂ। ਮਾਰਕੀਟ ਹਜੇ ਕਿਤੇ ਵੀ ਚੱਲ ਰਹੀ ਆ, ਮਾਰਕੀਟ ਉਰੇ ਚੱਲ ਰਹੀ ਆ, ਮੰਨ ਲਓ ਉਰੇ ਚੱਲ ਰਹੀ ਆ, ਉਰੇ ਅਸੀਂ ਨੇ ਉਹਨਾਂ ਨੂੰ ਦੱਸਤਾ ਵੀ ਆਪਾਂ ਤਿੰਨ ਸੌ ਨੱਬੇ ਤੇ ਆ ਕੇ ਬਾਏ ਕਰਾਂਗੇ। ਜਦੋਂ ਆਪਣਾ ਐਲ ਟੀ ਪੀ ਆ ਜਿਹੜਾ ਪ੍ਰੀਮੀਅਮ ਆ ਤਿੰਨ ਸੌ ਨੱਬੇ ਤੇ ਆ ਗਿਆ, ਬਾਨਵੇਂ ਤੇ ਖਰੀਦਾਂਗੇ ਆਪਾਂ। ਸਾਰਿਆਂ ਨੂੰ ਬੋਲ ਕੇ ਦੱਸਤਾ। ਪ੍ਰੀਮੀਅਮ ਚੱਲ ਰਿਹਾ ਸਾਢੇ ਤਿੰਨ ਸੌ ਤੇ, ਚਾਲੀ ਪੰਜਾਹ ਪੁਆਇੰਟ ਪਹਿਲਾਂ ਦੱਸਤਾ ਵੀ ਜਦੋਂ ਬਾਨਵੇਂ ਤੇ ਆਊ ਉਦੋਂ ਖਰੀਦਾਂਗੇ। ਅਸੀਂ ਸਾਰੇ ਵੀ ਬੈਠੇ ਆ, ਅਸੀਂ ਨੇ ਸਾਰਿਆਂ ਨੇ ਜਦੋਂ ਤਿੰਨ ਸੌ ਬਾਨਵੇਂ ਤੇ ਆਇਆ ਖਰੀਦ ਲਿਆ ਤੇ ਅਸੀਂ ਤਿੰਨ ਸੌ ਚਾਰ ਸੌ ਤੀਹ ਤੇ ਨਿਕਲ ਗਏ, ਮਤਲਬ ਚਾਲੀ ਪੁਆਇੰਟ ਕੈਚ ਕਰਕੇ ਅਸੀਂ ਨਿਕਲ ਗਏ। ਤੇ ਜਦੋਂ ਅਸੀਂ ਨੇ ਉਹਨਾਂ ਨੂੰ, ਇਹਨਾਂ ਨੂੰ ਤਾਂ ਸਾਰੇ ਨਿਕਲ ਗਏ, ਉਹਨਾਂ ਨੂੰ ਪੁੱਛਿਆ, ਸਾਰੀ ਕਲਾਸ ਲਾਈਵ ਚੱਲਦੀ ਸੀ, ਕੋਈ ਕਹਿੰਦਾ ਮੈਂ ਦੋ ਹਜ਼ਾਰ ਲਾਸ ਚ ਆ, ਕੋਈ ਕਹਿੰਦਾ ਮੈਂ ਕਿੰਨੇ ਲਾਸ ਚ ਆ। ਬੋਲ ਕੇ ਵੀ ਦੱਸਤਾ ਵੀ ਇੱਥੇ ਖਰੀਦਣਾ, ਇੱਥੇ ਵੇਚਣਾ, ਫਿਰ ਵੀ ਕਮੀਆਂ ਦੇਖੋ। ਉਹ ਕਮੀ ਤਾਂ ਫਿਰ ਆਪਣੇ ਆਪ ਦੇ ਵਿੱਚ ਹੁੰਦੀ ਹੈ ਨਾ ਕਈ ਵਾਰ। ਫਿਰ ਉਹਨਾਂ ਨੂੰ ਬਾਅਦ ਦੇ ਵਿੱਚ ਵੀ ਕਿਹਾ ਵੀ ਇਹ ਚੀਜ਼ ਨੂੰ ਸੁਧਾਰੋ। ਥੋੜੇ ਜਿਹੇ ਟਾਈਮ ਬਾਅਦ, ਦਸ ਮਿੰਟਾਂ ਬਾਅਦ ਅਸੀਂ ਨੇ ਫੇਰ ਪੰਦਰਾਂ ਵੀਹ ਪੁਆਇੰਟ ਕੈਚ ਕੀਤੇ। ਮਤਲਬ ਦੋ ਟ੍ਰੇਡਾਂ ਕਰੀਆਂ। ਜਿਹੜਾ ਪਰਸਨ ਪ੍ਰੈਕਟਿਸ ਕਰਦਾਗਾ ਜਾਂ ਮਿਹਨਤ ਕਰਦਾਗਾ ਜਾਂ ਤੁਹਾਡੇ ਵਿੱਚ ਕਿਤੇ ਕੋਈ ਕਮੀ ਆ, ਜਿਵੇਂ ਹੁਣ ਕੱਲ ਵੀ ਕਈ ਵੀਰਾਂ ਨੇ ਮੰਨ ਲਓ ਸਮਝ ਨਹੀਂ ਆਇਆ ਸੀ, ਫਿਰ ਵੀ ਪੁੱਛਿਆ ਨਹੀਂ ਹੈਗਾ, ਉਹ ਚੀਜ਼ਾਂ ਦੇ ਵਿੱਚ ਕਮੀ ਰਹਿ ਜਾਂਦੀ ਆ। ਫਿਰ ਐਂਡ ਤੇ ਜਾ ਕੇ ਫਿਰ ਉਹੀ ਚੀਜ਼ਾਂ ਹੋਈ ਜਾਂਦੀਆਂ ਨੇ, ਫਿਰ ਉਹ ਲਾਸ ਦੇ ਵਿੱਚ ਹੀ ਰਹਿੰਦਾਗਾ। ਕੋਈ ਵੀ ਚੀਜ਼ ਤੁਹਾਨੂੰ ਨਹੀਂ ਸਮਝ ਆਉਂਦੀ, ਜ਼ਰੂਰ ਪੁੱਛਿਆ ਕਰੋ, ਠੀਕ ਹੈ ਜੀ। ਮਾਰਕੀਟ ਦੇ ਵਿੱਚ ਪੰਦਰਾਂ ਪੁਆਇੰਟ ਤੋਂ ਵੱਧ ਆਪਾਂ ਲੈਣੀ ਨਹੀਂ ਹੈਗੇ ਹਜੇ ਨਵੇਂ ਪਰਸਨਾਂ ਨੇ। ਜਿਹੜੇ ਪੁਰਾਣੇ ਨੇਗੇ, ਚਲੋ ਉਹ ਇਹਦੇ ਨਾਲ ਪ੍ਰੈਕਟਿਸ ਨਾਲ ਤੁਹਾਡਾ ਐਕਸਪੀਰੀਅੰਸ ਆਪਣੇ ਆਪ ਵਧੀ ਜਾਊਗਾ। ਵੈਸੇ ਤਾਂ ਅੱਜ ਨਵਿਆਂ ਦੇ ਵਿੱਚੋਂ ਵੀ ਮੈਨੂੰ ਲੱਗਦਾ ਇੱਕ ਦੋ ਨੇ ਕੱਢਿਆ ਦੀ ਪ੍ਰੋਫਿਟ ਉਰੇ, ਜਿਹੜੇ ਕੱਲ ਆਏ ਨੇ।
ਵੀਹ ਪੁਆਇੰਟ ਵਾਲੀ ਇੱਕ ਲੋਟ 'ਚ ਕਿੰਨੇ?
ਹਜ਼ਾਰ ਰੁਪਇਆ ਇੱਕ ਲੋਟ ਨਾਲ।
ਵੀਹ ਪੁਆਇੰਟ।
ਜੇ ਵੀਹ ਪੁਆਇੰਟ ਆਪਣੀ ਵੱਧ ਹੈਗਾ ਪ੍ਰੀਮੀਅਮ ਤਾਂ ਹਜ਼ਾਰ ਪੰਜਾਹ ਦਾ ਲੋਟ ਆ, ਸਿੱਧਾ ਹਿਸਾਬ ਲਾ ਲਓ ਤੁਸੀਂ। ਮੈਂ ਇਹਨਾਂ ਨੂੰ ਥੋੜਾ ਜਿਹਾ ਦੱਸ ਵੀ ਦਿੰਨਾ। ਜਿਹੜਾ ਵੀਰੇ ਆਪਾਂ ਹੁਣ ਕੰਪਨੀਆਂ ਨੇ, ਕੋਈ ਵੀ ਆਪਣੇ ਇੰਡੀਆ ਦੀਆਂ ਟੌਪ ਲੈਵਲ ਦੀਆਂ ਕੰਪਨੀਆਂ ਨੇ, ਮੰਨ ਲਓ ਆਪਾਂ ਇੱਕ ਦੋ ਸਰਚ ਕਰ ਸਕਦੇ ਹਾਂ, ਸਾਰੀਆਂ ਦਾ ਫਰੋਲ ਨਹੀਂ ਸਕਦੇ। ਆਪਣੇ ਦੇਸ਼ ਦੀਆਂ ਟੌਪ ਦੀਆਂ ਪੰਜਾਹ ਕੰਪਨੀਆਂ ਨੂੰ ਮਿਲਾ ਕੇ ਇਕੱਠਾ ਇੱਕ ਨਿਫਟੀ ਪੰਜਾਹ ਬਣਾਤਾ, ਇੰਡੈਕਸ ਬਣਾਤਾ ਇੱਕ। ਜੇ ਆਪਣੇ ਦੇਸ਼ ਦੀਆਂ ਟੌਪ ਦੀਆਂ ਪੰਜਾਹ ਕੰਪਨੀਆਂ ਗਰੋਥ ਕਰਨਗੀਆਂ ਤਾਂ ਆਪਣੀ ਨਿਫਟੀ ਗਰੋਥ ਕਰੂਗੀ ਨਾਲ ਦੀ ਨਾਲ। ਜੇ ਉਹਨਾਂ ਦੇ ਵਿੱਚੋਂ ਕੋਈ ਕੰਪਨੀ, ਹਰੇਕ ਤਿੰਨ ਕੁ ਮਹੀਨੇ ਬਾਅਦ ਗਵਰਨਮੈਂਟ ਦਾ ਰਿਵਿਊ ਹੁੰਦਾਗਾ, ਜੇ ਕੋਈ ਕੰਪਨੀ ਨੈਗੇਟਿਵ ਦੇ ਰਹੀ ਆਪਣਾ, ਮੰਨ ਲਓ ਵਧੀਆ ਨਹੀਂ ਚੱਲ ਰਹੀ, ਤਾਂ ਉਹਦੀ ਥਾਂ ਤੇ ਕੱਢ ਕੇ ਨਵੀਂ ਜਿਹੜੀ ਵਧੀਆ ਚੱਲ ਰਹੀ ਆ ਉਹਨੂੰ ਪਾ ਦਿੱਤਾ ਜਾਂਦਾ ਨਿਫਟੀ ਦੇ ਵਿੱਚ। ਟੌਪ ਦੀਆਂ ਪੰਜਾਹ ਕੰਪਨੀਆਂ ਹੋ ਗਈਆਂ, ਨਿਫਟੀ ਦਾ ਇੰਡੈਕਸ ਬਣਾਤਾ। ਜਿਹੜੀ ਹੁਣ ਆਪਾਂ ਟ੍ਰੇਡ ਕਰਦੇ ਹਾਂ ਨਿਫਟੀ ਪੰਜਾਹ ਚ ਕਰਦੇ ਹਾਂ ਤੇ ਬੈਂਕ ਨਿਫਟੀ ਚ ਕਰਦੇ ਹਾਂ। ਪੰਜਾਹ ਕੰਪਨੀਆਂ ਦਾ ਇੰਡੈਕਸ ਬਣਿਆ ਹੋਇਆ ਜਿਹੜਾ, ਉਹਦਾ ਇੱਕ ਲੋਟ ਸਾਈਜ਼ ਬਣ ਜਾਂਦਾ। ਜਿਵੇਂ ਆਪਾਂ ਸਟਾਕ ਤਾਂ ਤੁਸੀਂ ਆਪਾਂ ਰਿਲਾਇੰਸ ਦਾ ਦੇਖਿਆ ਸੀ ਦੋ ਹਜ਼ਾਰ ਦੇ ਲਵੇ ਲਾਉਣੇ ਚੱਲ ਰਿਹਾ, ਦੋ ਹਜ਼ਾਰ ਦਾ ਖਰੀਦ ਸਕਦੇ ਆਂਗੇ ਇੱਕ ਸਟਾਕ। ਤੇ ਜੇ ਆਪਾਂ ਨਿਫਟੀ ਖਰੀਦਣੀ ਆ ਤਾਂ ਆਪਾਂ ਨੂੰ ਲੋਟ ਦੇ ਵਿੱਚ ਮਿਲਦੀ ਆ, ਜਿਹਦਾ ਲੋਟ ਹੈਗਾ ਨਿਫਟੀ ਪੰਜਾਹ ਦਾ ਲੋਟ ਹੈਗਾਗਾ ਪੰਜਾਹ ਦਾ, ਇੱਕ ਲੋਟ ਪੰਜਾਹ ਦਾ ਹੁੰਦਾਗਾ, ਇੱਕ ਲੋਟ ਹੀ ਮਿਲੂਗਾ ਆਪਾਂ ਨੂੰ ਪੂਰੇ ਦਾ ਪੂਰਾ। ਇਹਨੂੰ ਤੁਸੀਂ ਪੰਜਾਹ ਨਾਲ ਸੌ ਵੀ ਲੈ ਸਕਦੇ ਹੋ, ਡੇਢ ਸੌ ਵੀ ਲੈ ਸਕਦੇ ਹੋ, ਦੋ ਸੌ, ਢਾਈ ਸੌ ਇਦਾਂ ਲੈ ਸਕਦੇ ਹੋਗੇ।
ਪੰਜਾਹ ਕੀ ਪੰਜਾਹ ਰੁਪਏ।
ਇੱਕ ਲੋਟ ਸਾਈਜ਼ ਹੁੰਦਾ ਜੀ ਇਹ। ਜੇ ਹੁਣ ਮੰਨ ਲਓ ਤੁਸੀਂ ਪ੍ਰੀਮੀਅਮ ਆ, ਮੈਂ ਤੁਹਾਨੂੰ ਚਾਰਟ ਤੇ ਦਿਖਾ ਦਿੰਦਾ ਇਹ ਥੋੜਾ ਜਿਹਾ, ਫਿਰ ਸਮਝ ਆ ਜਾਊਗਾ।
ਤੇ ਇੱਕ ਬੈਸਟ ਪ੍ਰੀਮੀਅਮ ਕੀ ਹੁੰਦਾ ਜੀ? ਬੈਸਟ ਪ੍ਰੀਮੀਅਮ ਕਿਹੜਾ?
ਵੀਰੇ ਐਲ ਟੀ ਪੀ ਕਹਿੰਦੇ ਨੇ ਇਹਨੂੰ, ਲਾਸਟ ਟ੍ਰੇਡ ਪ੍ਰਾਈਜ਼ ਹੁੰਦਾਗਾ ਐਲ ਟੀ ਪੀ। ਜਿਵੇਂ ਹੁਣ ਸਟ੍ਰਾਈਕ ਪ੍ਰਾਈਜ਼ ਹੁੰਦੇ ਨੇ ਯਾਰ ਇਹ, ਵੈਸੇ ਤਾਂ ਇਹ ਕਲਾਸ ਐਨ ਐਸ ਈ ਵਾਲੇ ਦਿਨ ਦੀ ਸੀ, ਚਲੋ ਮੈਂ ਥੋੜਾ ਜਿਹਾ, ਜਿਵੇਂ ਹੁਣ ਮਾਰਕੀਟ ਚੱਲ ਰਹੀ ਹੈ ਇੱਕੀ ਹਜ਼ਾਰ ਸੱਤ ਸੌ ਤੇ, ਨਿਫਟੀ ਦੀ ਗੱਲ ਕਰਦੇ ਹਾਂ ਆਪਾਂ, ਇੱਕੀ ਹਜ਼ਾਰ ਸੱਤ ਸੌ ਤੇ ਨਿਫਟੀ ਚੱਲ ਰਹੀ ਆ। ਨਿਫਟੀ ਤਾਂ ਸਾਰਿਆਂ ਨੂੰ ਦੇਖਣੀ ਆਉਂਦੀ ਆ ਨਾ। ਮੰਨ ਲਓ ਇੱਕੀ ਹਜ਼ਾਰ ਸੱਤ ਸੌ ਤੇ ਨਿਫਟੀ ਚੱਲ ਰਹੀ ਆ, ਆਪਣੇ ਉਹ ਖਰੀਦਣਾਗਾ, ਨਿਫਟੀ ਦਾ ਲੋਟ ਖਰੀਦਣਾਗਾ। ਇੱਕ ਲੋਟ ਖਰੀਦਦੇ ਆ, ਪੰਜਾਹ ਦਾ ਦਾ ਲੋਟ ਆਗਾ। ਇੱਕੀ ਹਜ਼ਾਰ ਸੱਤ ਸੌ ਦਾ ਪ੍ਰੀਮੀਅਮ ਕਿੰਨਾ ਚੱਲ ਰਿਹਾ? ਐਲ ਟੀ ਪੀ ਹੈ ਜਿਹੜੀ ਇੱਕ ਸੌ ਤੇਤੀ ਰੁਪਏ ਚੱਲ ਰਹੀ ਆ। ਹੁਣ ਆਪਾਂ ਨੂੰ ਜੇ ਇੱਕ ਲੋਟ ਖਰੀਦਣਾ ਇਹਦਾ ਗੁਣਾ ਇੱਕ ਸੌ ਤੇਤੀ ਕਰਿਓ ਜੀ ਕੈਲਕੂਲੇਸ਼ਨ, ਕਿੰਨੇ ਲੱਗੇ ਤੇ ਫਿਰ?
ਅੱਠ ਸੌ ਸਤਾਹਠ ਸੌ।
ਸਤਾਹਠ ਅਠਾਹਠ ਸੌ, ਚਲੋ ਮੋਟਾ ਜਿਹਾ ਹਿਸਾਬ ਆਪਾਂ ਦੱਸ ਦਿੰਨੇ ਆ, ਅਠਾਹਠ ਸੌ ਰੁਪਏ ਲੱਗੂਗਾ ਇੱਕ ਲੋਟ ਨੂੰ ਖਰੀਦਣ ਤੇ। ਇੱਕ ਲੋਟ ਜੇ ਆਪਣੇ ਖਰੀਦਿਆ, ਅਠਾਹਠ ਸੌ ਰੁਪਏ ਆਪਣਾ ਲੱਗਿਆ। ਹੁਣ ਇਹਦੇ ਵਿੱਚ ਕੀ ਆ, ਜਿਹੜਾ ਇਹ ਪ੍ਰੀਮੀਅਮ ਆ ਇੱਕ ਸੌ ਤੇਤੀ ਵਾਲਾ, ਜੇ ਮਾਰਕੀਟ ਆਪਣੀ ਪੰਜਾਹ ਕੁ ਪੁਆਇੰਟ ਅੱਪ ਗਈ, ਆ ਦੇਖੋ ਇੱਥੋਂ ਸੱਤ ਸੌ ਵਾਲੀ ਪੰਜਾਹ ਕੁ ਪੁਆਇੰਟ ਅੱਪ ਗਈ, ਤਾਂ ਇਹ ਤੀਹ ਕੁ ਪੁਆਇੰਟ ਵੱਧ ਜੂਗੀ। ਤੀਹ ਕੁ ਪੁਆਇੰਟ ਆਪਣਾ ਪੰਜਾਹ ਰੁਪਏ ਵਾਲਾ ਇੱਕ ਸੌ ਤੇਤੀ ਵਾਲਾ ਪ੍ਰੀਮੀਅਮ ਪੰਜਾਹ ਕੁ ਰੁਪਏ ਵੱਧ ਜੂਗਾ, ਤੀਹ ਕੁ ਰੁਪਏ ਵੱਧ ਜੂਗਾ ਜੇ ਪੰਜਾਹ ਕੁ ਪੁਆਇੰਟ ਵੱਧਦੀ ਆ ਮਾਰਕੀਟ। ਮਤਲਬ ਆਪਾਂ ਨੂੰ ਪੰਦਰਾਂ ਸੌ ਦੇ ਲਗਭਗ ਪ੍ਰੋਫਿਟ ਹੋ ਜਾਊਗਾ। ਜੇ ਇਹ ਦਸ ਕੁ ਪੁਆਇੰਟ ਵੀ ਵੱਧਦਾਗਾ ਇੱਕ ਸੌ ਤੇਤੀ ਵਾਲਾ, ਤਾਂ ਆਪਾਂ ਨੂੰ ਪੰਜਾਹ ਦੇ ਹਿਸਾਬ ਨਾਲ ਗੁਣਾ ਕਰੀ ਚੱਲੋ ਵੀ ਪੰਜ ਸੌ ਰੁਪਏ ਦੇ ਪ੍ਰੋਫਿਟ, ਐਦਾਂ ਪ੍ਰੋਫਿਟ ਲਾਸ ਹੁੰਦੇ ਨੇ ਇਹਦੇ ਵਿੱਚ। ਜੇ ਉਲਟ ਵੀ ਜਾਂਦੀ ਹੈ ਤਾਂ ਲਾਸ ਵੀ ਹੁੰਦੇ ਨੇ। ਠੀਕ ਹੈ ਜੀ, ਇਹਨੂੰ ਲੋਟ ਸਾਈਜ਼ ਕਹਿੰਦੇ ਨੇ। ਇਹਨਾਂ ਨੂੰ ਤੁਸੀਂ ਆਪਦੀ ਅਮਾਉਂਟ ਦੇ ਹਿਸਾਬ ਨਾਲ, ਤੁਹਾਡੇ ਕੋਲੇ ਸੱਤ ਅੱਠ ਹਜ਼ਾਰ ਰੁਪਇਆ ਤਾਂ ਤੁਸੀਂ ਇੱਕ ਲੋਟ ਨਾਲ ਕਰ ਸਕਦੇ ਹੋ, ਤੁਹਾਡੇ ਕੋਲੇ ਵੱਧ ਅਮਾਉਂਟ ਆ ਉਹਦੇ ਹਿਸਾਬ ਨਾਲ ਤੁਸੀਂ ਲੋਟ ਵਧਾ ਸਕਦੇ ਹੋ, ਉਸੇ ਹਿਸਾਬ ਨਾਲ ਹੀ ਪ੍ਰੋਫਿਟ ਵੱਧ ਜਾਊਗਾ, ਉਸੇ ਹਿਸਾਬ ਨਾਲ ਹੀ ਲਾਸ ਵੱਧ ਜਾਊਗਾ ਜੇ ਮਾਰਕੀਟ ਉਲਟ ਚੱਲਦੀ। ਠੀਕ ਹੈ ਜੀ, ਪੰਜਾਹ ਦਾ ਲੋਟ ਸਾਈਜ਼ ਆ। ਇਸੇ ਤਰ੍ਹਾਂ ਹੀ ਬੈਂਕ ਨਿਫਟੀ ਦੇ ਵਿੱਚ, ਬੈਂਕ ਨਿਫਟੀ ਦਾ ਲੋਟ ਸਾਈਜ਼ ਆ ਜਿਹੜਾ ਪੰਦਰਾਂ ਦਾ ਜੀ। ਆਪਣੇ ਚਾਰ ਇੰਡੈਕਸਾਂ 'ਚ ਕੰਮ ਹੁੰਦਾਗਾ।
ਇਹ ਕਿਵੇਂ ਸਸਤੇ ਹੀ?
ਆ ਦੇਖੋ ਜਿਵੇਂ ਨਿਫਟੀ ਆ, ਨਿਫਟੀ ਦਾ ਲੋਟ ਸਾਈਜ਼ ਤਾਂ ਪੰਜਾਹ ਦਾ ਹੋ ਗਿਆ, ਬੈਂਕ ਨਿਫਟੀ ਆ, ਬੈਂਕ ਨਿਫਟੀ ਦਾ ਪੰਦਰਾਂ ਦਾ ਹੋ ਗਿਆ, ਫਿਰ ਨਿਫਟੀ ਆ, ਇਹਦਾ ਚਾਲੀ ਦਾ ਹੋ ਗਿਆ। ਇੱਕ ਮਿਡ ਕੈਪ ਨਿਫਟੀ ਆ, ਆ ਦੇਖ ਸਕਦੇ ਹੋ ਚਾਰੋਂ ਆ ਪਈਆਂ ਨੇ, ਇਹਦਾ ਪਚੱਤਰ ਦਾ ਗਾ। ਇਹ ਲੋਟ ਸਾਈਜ਼ ਹੁੰਦੇ ਨੇ। ਜੇ ਆਪਾਂ ਇਹਨਾਂ ਨੂੰ ਖਰੀਦਣਾਗਾ, ਨਿਫਟੀ ਨੂੰ ਖਰੀਦਣਾ ਤਾਂ ਪੰਜਾਹ।